ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਜਿਵੇਂ ਤੁਹਾਨੂੰ ਪਤਾ ਵੀ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਚੁੱਕਿਆ ਤੇ ਤਿਆਰੀਆਂ ਸ਼ੁਰੂ ਹੈ ਤੇ ਸਰਪੰਚੀ ਦੇ ਉਮੀਦਵਾਰ, ਪੰਚੀ ਦੇ ਉਮੀਦਵਾਰ ਲਗਾਤਾਰ ਲੋਕਾਂ ਨੂੰ ਮਿਲ ਰਹੇ ਹੈ। ਪਰ ਜਦੋਂ ਆਪਾਂ ਪੰਜਾਬ ਦੀ ਪੂਰੀ ਤਸਵੀਰ ਦੇਖਦੇ ਹਾਂ ਤਾਂ ਉਹਦੇ ਵਿੱਚ ਅਜੇ ਪਿੰਡ ਜਿਹੜੇ ਹੈਗੇ ਆ ਉਸ ਹਾਣ ਦੇ ਨਹੀਂ ਹੋ ਸਕੇ ਜਿਸ ਰੂਪ 'ਚ ਹੋਣੇ ਚਾਹੀਦੇ ਆ, ਜਿਸ ਤੋਂ ਤਵੱਜੋ ਕੀਤੀ ਜਾਂਦੀ ਹੈ ਵੀ ਆਪਣੇ ਜਿਹੜਾ ਪੰਜਾਬ ਦਾ ਮਾਡਲ ਕੀ ਹੋਵੇ, ਕਿਉਂਕਿ ਹਜੇ ਗਲੀਆਂ ਨਾਲੀਆਂ ਦੀ ਜਿਹੜੀ ਸਿਆਸਤ ਹੈ ਇਹ 'ਚੋਂ ਪੰਜਾਬ ਨਹੀਂ ਨਿਕਲ ਸਕਿਆ। ਕੀ ਕਹਿਣਾ ਵੀ ਸਾਢੇ ਤੇਰਾਂ ਹਜ਼ਾਰ ਪਿੰਡ ਆ ਪੰਜਾਬ ਦਾ, ਉਹਦੇ 'ਚੋਂ ਕੋਈ ਦਸ ਵੀਹ ਪਰਸੈਂਟ ਸਰਪੰਚਾਂ ਨੇ ਕੋਈ ਡਿਵੈਲਪ ਕੀਤਾ ਹੋਵੇ ਸਿਸਟਮ। ਤੇ ਇਹ ਜਿਹੜਾ ਸਿਸਟਮ ਹੈ ਅਸਲ 'ਚ ਕੀ ਕਿੱਥੇ ਸਮੱਸਿਆ ਹੈਗੀ ਹੈ, ਪੰਚਾਇਤ ਕਿਉਂ ਨਹੀਂ ਕੰਮ ਕਰ ਪਾਉਂਦੀ ਤੇ ਕਿਸ ਤਰ੍ਹਾਂ ਦੀ ਪੰਚਾਇਤ ਚੁਣਨੀ ਚਾਹੀਦੀ ਹੈ, ਇਹ ਸਾਰੇ ਵਿਸ਼ੇ ਤੇ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਸਰਦਾਰ ਸੁਖਵਿੰਦਰ ਸਿੰਘ ਜੈਲਦਾਰ ਨੇ ਤੇ ਇਹਨਾਂ ਨਾਲ ਅਸੀਂ ਇਹਨਾਂ ਨੂੰ, ਕਿਉਂਕਿ ਕਾਫੀ ਇਹ ਪੜ੍ਹੇ ਲਿਖੇ ਇਨਸਾਨ ਵੀ ਆ, ਸਮਝ ਰੱਖਦੇ ਆ, ਅਸੀਂ ਗੱਲਬਾਤ ਕਰਾਂਗੇ ਵੀ ਕਿਸ ਤਰ੍ਹਾਂ ਹੋਣਾ ਚਾਹੀਦਾ। ਤੁਹਾਡਾ ਸਵਾਗਤ ਕਰਦੇ ਹਾਂ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ ਜੀ।
ਅੱਛਾ, ਸਭ ਤੋਂ ਪਹਿਲਾਂ ਤਾਂ ਇਹੀ ਹੈ ਵੀ ਪੰਚਾਇਤ ਕਿਉਂ ਚੁਣਨੀ ਚਾਹੀਦੀ ਹੈ ਲੋਕਾਂ ਨੂੰ?
ਹਾਂ ਸੁਰਿੰਦਰ, ਅੱਜ ਤੱਕ ਸੱਤਰ ਸਾਲ ਦੇ ਕਰੀਬ ਦੇਸ਼ ਆਜ਼ਾਦ ਹੋਏ ਨੂੰ ਹੋ ਗਏ ਹੈ, ਤਾਂ ਲੋਕਾਂ ਨੇ ਹਰ ਪੰਜ ਸਾਲ ਬਾਅਦ ਸਰਪੰਚ ਚੁਣਦੇ ਆ, ਪੰਚਾਇਤ ਚੁਣਦੇ ਆ, ਤਾਂ ਇੱਕ ਵੋਟਰਾਂ ਨੂੰ ਤੇ ਇੱਕ ਮੈਂਬਰਾਂ ਨੂੰ, ਉਹਨਾਂ ਨੂੰ ਆਪਦੇ ਅਧਿਕਾਰਾਂ ਦਾ ਨਹੀਂ ਪਤਾ ਵੀ ਸਾਡੇ ਮੌਲਿਕ ਅਧਿਕਾਰ ਕੀ ਹੈ।
ਹੂੰ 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 ਨਹੀਂ ਪਤਾ ਜੀ।
ਨਾ ਵੋਟਰ ਨੂੰ ਪਤਾ ਹੈ ਤੇ ਨਾ ਹੀ ਸਰਪੰਚ ਤੇ ਮੈਂਬਰ ਨੂੰ ਪਤਾ ਹੈ।
ਹੂੰ ਹੂੰ
ਇਹ ਇੱਕ ਸਰਪੰਚ ਮੈਂਬਰ ਨਹੀਂ, ਇਹ ਇੱਕ ਚੁਣੇ ਹੋਏ ਜਿਹੜੇ ਹੈਗੇ ਆ ਉਹ ਮੈਂਬਰ ਹੁੰਦੇ ਆ।
ਹੂੰ
ਇਹਨਾਂ ਦਾ ਇੱਕ ਪ੍ਰੋਟੋਕਾਲ ਵੀ ਆਉਂਦਾ ਹੈ।
ਹੂੰ
ਰਾਜ ਸਰਕਾਰ ਦੇ ਵਿੱਚ ਹਰ ਜਗ੍ਹਾ ਇਹਨਾਂ ਦਾ ਇੱਕ ਅਧਿਕਾਰ ਹੈ, ਇਹ ਕੀ ਕਰ ਸਕਦੇ ਹੈ।
ਹੂੰ ਹੂੰ
ਕਿਸੇ ਤੁਸੀਂ ਜਦੋਂ ਜਾਓਗੇ ਤਾਂ ਪੁੱਛੋਗੇ ਸਰਪੰਚ ਨੂੰ, ਸਰਪੰਚ ਕੀ ਕਰ ਸਕਦਾ ਹੈ?
ਹੂੰ
ਉਹਦਾ ਕੋਈ ਮੈਂ ਨਾਲੀਆਂ ਪੱਕੀਆਂ ਕਰਾ ਦੂੰਗਾ, ਛੱਪੜ ਪੱਕਾ ਕਰਾ ਦੂੰ, ਸਿਵਿਆਂ ਦੀ ਕੰਧ ਕਢਾ ਦੂੰ, ਜੇ ਕੋਈ ਲੜ ਪਿਆ ਤਾਂ ਰਾਜੀਨਾਮਾ ਕਰਾ ਦੂੰ।
ਹੂੰ ਹੂੰ ਬਸ। ਹੂੰ ਹੂੰ
ਇੰਨਾ ਕੁ ਇਹਨਾਂ ਦਾ ਕੰਮ ਹੈ।
ਹੂੰ
ਜਾਂ ਕੋਈ ਮਾਸਟਰ ਦੀ ਬਦਲੀ ਕਰਾਉਣੀ ਹੈ ਸਕੂਲ ਦੇ ਵਿੱਚ, ਉਹਦੀ ਸ਼ਿਕਾਇਤ ਕਰ ਆਵਾਂਗੇ।
ਹੂੰ ਬਿਲਕੁਲ। ਹੂੰ
ਡਾਕਟਰ ਦੀ ਬਦਲੀ ਕਰਾਉਣੀ, ਉਹਦੀ ਸ਼ਿਕਾਇਤ ਕਰ ਆਵਾਂਗੇ।
ਹੂੰ
ਤੇ ਇੱਥੋਂ ਉਲਝੇ ਹੋਏ ਪਏ ਆ। ਮਤਲਬ ਸਾਡਾ ਤੁਸੀਂ ਦੇਖੋ ਅੱਜ ਕਿਸੇ ਪਿੰਡ ਜਾਓ, ਮੈਂ ਇੱਕ ਕਾਮਨ ਗੱਲ ਕਰਦਾ ਮੈਂ, ਪਿੰਡਾਂ ਦੇ ਵਿੱਚ ਅੱਸੀ ਪਰਸੈਂਟ ਜਿਹੜੀਆਂ ਗਲੀਆਂ ਨਾਲੀਆਂ 'ਚ ਅੱਜ ਨਾ ਪਾਣੀ ਹੈ।
ਹਾਂ ਬਿਲਕੁਲ ਬਿਲਕੁਲ। ਹੂੰ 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 ਪਾਣੀ ਹੈਗਾ, ਨਿਕਾਸੀ ਦਾ ਸਹੀ ਪ੍ਰਬੰਧ ਨਹੀਂ।
ਨਿਕਾਸੀ ਦਾ ਕਾਰਨ ਕੀ ਹੈ? ਅਸੀਂ ਨਾਲੀਆਂ ਗਲੀਆਂ ਨਾਲੀਆਂ ਬਣਾਈ ਜਾਂਦੇ ਆ, ਅੱਗੇ ਉਹਦਾ ਪਲਾਨ ਨਹੀਂਗਾ ਵੀ ਪੱਚੀ ਸਾਲਾਂ ਬਾਅਦ ਪਿੰਡ ਦੀ ਆਬਾਦੀ ਕਿੱਥੇ ਹੋਊਗੀ, ਉੱਥੇ ਜਿਹੜਾ ਪਿੰਡ ਕਿੰਨਾ, ਜਿਹੜੀਆਂ ਗਲੀਆਂ ਨਾਲੀਆਂ ਕਿਹੜੀ ਗਲੀ ਕਿੰਨੀ ਉੱਚੀ ਹੋ ਜੂ ਪੰਜ ਸਾਲਾਂ ਨੂੰ।
ਹੂੰ
ਅੱਜ ਬਣਾਤੀ, ਜਿਹੜੀ ਸਾਹਮਣੇ ਵਾਲੀ ਗਲੀ ਆ ਉਹ ਦੋ ਸਾਲਾਂ ਬਾਅਦ ਫਿਰ ਉੱਚੀ ਹੋ ਜਾਂਦੀ ਹੈ, ਉਦੋਂ ਬਾਅਦ ਫਿਰ ਦੂਜੀ ਉੱਚੀ ਹੋ ਜਾਂਦੀ ਹੈ।
ਹੂੰ ਹੂੰ ਹੂੰ
ਕਿਸੇ ਦਾ ਕੋਈ ਮਾਸਟਰ ਪਲਾਨ ਨਹੀਂ ਸਰਪੰਚ ਦਾ, ਕਿਸੇ ਪਿੰਡ ਵਾਲਿਆਂ ਨੇ ਆਪਣਾ ਪਲਾਨ ਨਹੀਂ ਕਰਿਆ।
ਹੂੰ
ਇਸ ਵਾਸਤੇ ਅਸੀਂ ਇਹਨਾਂ ਗਲੀਆਂ ਨਾਲੀਆਂ ਚੋਂ ਨਿਕਲ ਨਹੀਂ ਸਕੇ।
ਹੂੰ
ਇੱਕ ਗਲੀ ਬਣਾਉਂਦੇ ਹਾਂ, ਦੂਜੇ ਸਾਲ ਦੂਜੀ ਉੱਚੀ ਹੋ ਜਾਂਦੀ ਹੈ, ਉਹ ਮਗਰਲੀ 'ਚ ਪਾਣੀ ਖੜ ਜਾਂਦਾ ਹੈ।
ਹੂੰ ਹੂੰ ਹੂੰ
ਉਹ ਗਲੀ ਕਿੰਨੇ ਸਾਲਾਂ ਬਾਅਦ ਦੁਬਾਰੇ ਬਣਨੀ ਕਿਸੇ ਨੂੰ ਇਹ ਨਹੀਂ ਪਤਾ।
ਹੂੰ
ਤਾਂ ਇਹ ਤਾਂ ਕਰਕੇ ਮੈਨੂੰ ਨਹੀਂ ਲੱਗਦਾ ਵੀ ਇਹਦੇ 'ਚ ਕੋਈ ਇਸ ਤੋਂ ਅੱਗੇ ਨਿਕਲ ਸਕੂਗਾ, ਇੱਥੇ ਹੀ ਸਰਪੰਚੀ ਰਹਿ ਜਾਣੀ ਹੈ ਗਲੀਆਂ ਨਾਲੀਆਂ ਜੋਗਰੀ।
ਹਾਂ, ਇਹ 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 ਆਪਣੀ ਚਲੋ ਸਾਂਝੀ ਗੱਲਬਾਤ ਹੀ ਰਹੂ। ਮਤਲਬ ਵੀ ਜਦੋਂ ਹੁਣ ਜਦੋਂ ਆਪਾਂ ਦੇਖਦੇ ਹਾਂ, ਸਾਡਾ ਵੀ ਫੀਲਡ ਪੱਤਰਕਾਰੀ ਵਾਲਾ, ਤੁਸੀਂ ਵੀ ਘੁੰਮਦੇ ਫਿਰਦੇ ਹੋ, ਵੀ ਨੜਿਨਵੇਂ ਪਰਸੈਂਟ ਜਿਹੜੇ ਸਰਪੰਚ ਹੈ, ਅਸੀਂ ਤਾਂ ਨੜਿਨਵੇਂ ਪੁਆਇੰਟ ਨੌ ਨੌ ਹੀ ਕਹਿੰਦੇ ਆ, ਵੀ ਉਹਨਾਂ ਨੇ ਪੰਚਾਇਤੀ ਰਾਜ ਐਕਟ ਨਹੀਂ ਪੜ੍ਹਿਆ ਹੁੰਦਾ, ਵੀ ਪੰਚਾਇਤੀ ਰਾਜ ਐਕਟ ਉਹ ਸਰਪੰਚਾਂ ਵਾਸਤੇ ਹੈ। ਤਾਂ ਉਹ ਨਾ ਪੜ੍ਹਨ ਕਰਕੇ ਉਹਨਾਂ ਨੂੰ ਸਮੱਸਿਆਵਾਂ ਆਉਂਦੀਆਂ ਵੀ ਉਹਦੇ ਤੇ ਜਿਹੜੇ ਛੋਟੇ ਅਧਿਕਾਰੀ ਹੈ, ਜਿਵੇਂ ਸੈਕਟਰੀ ਹੈ, ਤੁਸੀਂ ਕਿਸੇ ਸਰਪੰਚ ਕੋਲੇ ਪਿੰਡ ਚਲੇ ਜਾਓ, ਉਹ ਕਹਿੰਦੇ ਸੈਕਟਰੀ ਨਹੀਂ ਆਏ, ਸੈਕਟਰੀ ਨੇ ਆਹ ਨਹੀਂ ਕੰਮ ਕਰ ਰਿਹਾ। ਮਤਲਬ ਸੈਕਟਰੀ ਦਾ ਪਾਵਰ ਹੁੰਦੀ ਨਹੀਂ ਗੀ ਉਹ ਪੰਚਾਇਤ ਦੇ ਉਸ ਰੂਪ 'ਚ ਦਖਲਅੰਦਾਜ਼ੀ ਕਰੇ। ਉਹਦਾ ਕਲਰਕ ਹੈ ਉਹਨਾਂ ਦੇ ਕੰਮ ਦਾ ਜੋ ਕਰਿਆ ਉਹਨੇ, ਹਾਂ ਲੇਖਾ ਜੋਖਾ।
ਲੇਖਾ ਜੋਖਾ ਮੈਂ ਦੱਸਦਾ ਸੁਰਿੰਦਰ, ਇਹ ਹੁੰਦਾ ਜਿਹੜਾ ਸੈਕਟਰੀ ਹੈ ਨਾ, ਇਹਨੇ ਲੇਖਾ ਜੋਖਾ ਪੰਚਾਇਤ ਦਾ ਜਾ ਕੇ ਅੱਗੇ ਬੀਡੀਓ ਨੂੰ ਦੇਣਾ ਤੇ ਉਹਨਾਂ ਸਰਕਾਰ ਤੱਕ ਪਹੁੰਚਾਉਣਾ ਕੀ ਖਰਚ ਕਰਤਾ, ਕਿੰਨੇ ਪੈਸੇ ਆਏ।
ਹੂੰ ਹੂੰ ਹੂੰ
ਇੱਕ ਨਾ ਸਾਲ ਦੇ ਵਿੱਚ ਦੋ ਵਾਰ ਗ੍ਰਾਮ ਸਭਾ ਬੁਲਾਈ ਜਾਂਦੀ ਹੈ।
ਬਿਲਕੁਲ।
ਜਿਹੜਾ ਗ੍ਰਾਮ ਸਭਾ ਦੇ ਵਿੱਚ ਫੈਸਲਾ ਸਰਪੰਚ ਜਾਂ ਗ੍ਰਾਮ ਸਭਾ ਕਰ ਦਿੰਦੀ ਹੈ, ਉਹਨੂੰ ਮੁੱਖ ਮੰਤਰੀ ਵੀ ਚੈਲੰਜ ਨਹੀਂ ਕਰਦਾ।
ਹਾਂ, ਨਹੀਂ ਕਰ ਸਕਦਾ। ਹੂੰ ਹੂੰ
ਸਾਡੇ ਕੀ ਹੈ, ਸਾਡੇ ਤਾਂ ਇਹ ਕਾਗਜ਼ਾਂ 'ਚ ਬੁਲਾਉਂਦੇ ਆ।
ਕਾਗਜ਼ਾਂ 'ਚ ਬੁਲਾਉਂਦੇ ਆ। ਹੂੰ ਹੂੰ ਹੂੰ
ਜੇ ਕੋਈ ਹੁਣ ਆਪਾਂ ਮਤਾ ਪਾਉਣਾ, ਕੋਈ ਛੱਪੜ ਬਣਾਉਣਾ ਹੈ, ਵਾਟਰ ਬਾਕਸ ਬਣਾਉਣਾ ਹੈ, ਗਲੀ ਬਣਾਉਣੀ ਹੈ, ਇਹ ਕਾਗਜ਼ਾਂ 'ਚ ਮਤਾ ਪਾ ਦੇਣਗੇ ਤੇ ਉਹਦਾ ਜਿਹੜਾ ਸਾਹਮਣਾ ਉਹ ਪੰਚਾਇਤ ਨੂੰ ਕਰਨਾ ਪਊਗਾ ਵੀ ਤੁਸੀਂ ਸਾਡੀ ਗਲੀ ਨਹੀਂ ਬਣਾਈ।
ਹੂੰ ਹੂੰ ਬਿਲਕੁਲ।
ਹਾਲਾਂਕਿ ਉਹਦੇ 'ਚ ਤਕਨੀਕੀ ਕਾਰਨ ਹੁੰਦਾ ਤਾਂ ਨਹੀਂ ਬਣ ਸਕਦੀ ਉਹ।
ਤਾਂ ਨਹੀਂ ਬਣ ਸਕਦੀ, ਹਾਂ ਹਾਂ
ਜੇ ਗ੍ਰਾਮ ਸਭਾ ਬੁਲਾਉਣ, ਉਥੇ ਸੈਕਟਰੀ ਆਵੇ, ਲੋਕਾਂ ਨੂੰ ਪਤਾ ਲੱਗੇ ਵੀ ਇਹ ਕਿਉਂ ਨਹੀਂ ਬਣਦਾ, ਤਾਂ ਸਰਪੰਚ ਜਿਹੜਾ ਲੋਕਾਂ ਦੇ ਵਿਰੋਧ ਤੋਂ ਵੀ ਬਚ ਸਕਦਾ ਹੈ, ਪੰਚਾਇਤ ਦੇ ਮੈਂਬਰ ਵੀ ਬਚ ਸਕਦੇ ਆ।
ਬਿਲਕੁਲ। ਬਚ ਸਕਦਾ ਆ, ਉਹ ਬਚ ਸਕਦੇ ਆ, ਹਾਂ।
ਤਾਂ ਇਹ ਡਰਦੇ, ਪਤਾ ਨਹੀਂ ਇਹਨੂੰ ਡਰ ਕਾਹਦੀ ਚੀਜ਼ ਹੈ।
ਹੂੰ ਬਿਲਕੁਲ।
ਹਾਲਾਂਕਿ ਇਹਦੇ ਨਾਲ ਇਹਨਾਂ ਨੂੰ ਫਾਇਦਾ ਹੋਊਗਾ, ਪਤਾ ਨਹੀਂ ਹੁੰਦਾ।
ਪਤਾ ਨਹੀਂ ਹੁੰਦਾ ਜੀ, ਕਈ ਵਾਰੀ ਪਤਾ ਨਹੀਂ ਹੁੰਦਾ।
ਹਰੇਕ ਹਰੇਕ ਸਰਪੰਚ ਨੂੰ ਸਾਲ 'ਚ ਦੋ ਵਾਰੀ ਗ੍ਰਾਮ ਸਭਾ ਬੁਲਾਉਣੀ ਚਾਹੀਦੀ ਹੈ।
ਹੂੰ ਬਿਲਕੁਲ।
ਜੇ ਉਹ ਬੁਲਾਊਗਾ ਤਾਂ ਉਹਦੇ ਨਾਲ ਇਹ ਹੋਊਗਾ ਵੀ ਉਹਨੂੰ ਕਿਹੜੀਆਂ ਤਕਨੀਕਾਂ ਤਕਨੀਕੀ ਨੁਕਸ ਹੈ ਵੀ ਉਹ ਕੰਮ ਕਿਉਂ ਨਹੀਂ ਕਰ ਪਾ ਰਿਹਾ, ਤਾਂ ਉਹ ਲੋਕਾਂ ਨੂੰ ਪਤਾ ਲੱਗ ਜਾਊਗਾ ਤੇ ਲੋਕ ਉਹਦਾ ਵਿਰੋਧ ਨਹੀਂ ਕਰਨਗੇ।
ਹੂੰ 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 ਹੂੰ
ਇਹਦੀ ਤੁਸੀਂ ਕਰਦੇ ਪੰਚਾਇਤੀ ਰਾਜ ਐਕਟ ਦੀ, ਜਿਹਨਾਂ ਨੇ ਤਿੰਨ ਤਿੰਨ ਸਾਲ ਸਰ ਤਿੰਨ ਤਿੰਨ ਪਲਾਨ ਸਰਪੰਚੀ ਕਰ ਲਈ ਨਾ, ਪੜ੍ਹੇ ਉਹ ਵੀ ਨਹੀਂ।
ਹਾਂ, ਪੜ੍ਹੇ ਉਹਨਾਂ ਨੇ, ਹਾਂ।
ਵੀ ਜਿਹੜੇ ਨਵੇਂ ਆ ਇਹਨਾਂ ਦਾ ਪੜ੍ਹਨਾ ਕੀ ਹੈ, ਪੜ੍ਹੇ ਉਹ ਵੀ ਨਹੀਂ।
ਅੱਛਾ, ਗ੍ਰਾਮ ਸਭਾ ਦੇ ਵਿੱਚ ਆਪਣੇ ਜੈਲਦਾਰ ਸਾਹਿਬ, ਮੈਂ ਗੱਲ ਇੱਕ ਹੋਰ ਜੋੜਦਾ, ਦੋ ਗੱਲਾਂ ਹੀ ਆ ਵੀ ਉਹ ਛੇ ਮਹੀਨਿਆਂ ਬਾਅਦ ਬੁਲਾਉਣੀ ਹੈ, ਜੂਨ ਤੇ ਦਸੰਬਰ 'ਚ।
ਦਸੰਬਰ 'ਚ
ਉਹਦਾ ਕਾਨੂੰਨ ਹੈ ਵੀ ਜੇ ਸਰਪੰਚ ਦੋ ਲਗਾਤਾਰ ਗ੍ਰਾਮ ਸਭਾਵਾਂ ਨਾ ਬੁਲਾਵੇ ਤਾਂ ਉਹ ਸਸਪੈਂਡ ਹੋ ਜਾਂਦਾ ਹੈ।
ਹੋ ਜਾਂਦਾ।
ਉਹਦੇ 'ਚ ਕੀ ਹੈ ਵੀ ਗ੍ਰਾਮ ਸਭਾ 'ਚ ਹ- ਪਿੰਡ ਦਾ ਹਰੇਕ ਵੋਟਰ ਮੈਂਬਰ ਹੈ, ਉੱਥੇ ਜਿਹੜੇ ਵੀ ਗ੍ਰਾਮ ਸਭਾ 'ਚ ਲੋਕ ਆਉਣਗੇ, ਵੋਟਰ ਆਉਣਗੇ, ਜਿਵੇਂ ਤੁਸੀਂ ਕਿਹਾ ਵੀ ਮਤਾ ਪਾਤਾ, ਉਹ 'ਚ ਕੀ ਹੈ, ਸਾਰੇ ਬੈਠੇ ਹੋਣਗੇ, ਸਰਪੰਚ ਸਾਹਿਬ ਵੀ, ਸੈਕਟਰੀ ਵੀ, ਸੈਕਟਰੀ ਨਾ ਹੋਏ ਜਈ, ਬੀਡੀਪੀਓ ਦਫ਼ਤਰ ਦੀ ਜ਼ਿੰਮੇਵਾਰੀ ਬਣਦੀ ਹੈ ਵੀ ਉਹ ਇੱਕ ਬੰਦੇ ਜ਼ਿੰਮੇ ਉੱਥੇ ਲਾਏ, ਡਿਊਟੀ ਲਾਵੇ।
ਸੈਕਟਰੀ ਵੀ ਜੀ। ਹਾਂ ਹਾਂ, ਇੱਕ ਬੰਦੇ ਦੇਊਗਾ, ਭੇਜੂਗਾ। ਹਾਂ ਹਾਂ
ਉੱਥੇ ਕੋਈ ਮਤਾ ਪਾਸ ਹੋ ਗਿਆ, ਤੁਸੀਂ ਕਿਹਾ ਵੀ ਨਹੀਂ ਕਰ ਸਕਦਾ ਸੀਐਮ, ਬਿਲਕੁਲ ਠੀਕ ਗੱਲ ਹੈ ਵੀ ਉਹ ਇੱਕ ਤਾਂ ਲੋਕਾਂ ਦੇ ਰੋਹ ਤੋਂ ਬਚਦਾ ਸਰਪੰਚ। ਉਹ ਲੋਕ ਕਹਿਣਗੇ ਭਾਈ ਸਾਡੇ ਤਾਂ ਅਸੀਂ ਸਰਪੰਚ ਨੇ ਸਾਈਨ ਕਰੇ, ਅਸੀਂ ਕਰੇ ਆ, ਸਾਡੀ ਸਮੱਸਿਆ ਤਾਂ ਮਹਿਕਮਾ ਨਹੀਂ ਕਰ ਰਿਹਾ। ਹੁਣ ਮਹਿਕਮਾ ਕੀ ਹੈ, ਮਹਿਕਮਾ ਜਿਹੜਾ ਟਾਰਗੇਟ ਹੈ ਮਹਿਕਮਾ ਸਰਪੰਚ ਨੂੰ ਰੱਖਦਾ, ਉਧਰ ਲੋਕ ਵੀ ਰੱਖਦੇ ਆ, ਉਸ ਕਰਕੇ ਉਹ ਸਮੱਸਿਆਵਾਂ ਤਾਂ ਆਉਂਦੀਆਂ। ਉਹ ਉਹਨੂੰ ਪਤਾ ਨਹੀਂ ਲੱਗਦਾ ਸਰਪੰਚ ਨੂੰ ਮੇਰੀ ਪਾਵਰ ਕੀ ਹੈ। ਉਹਨੂੰ ਤੁਸੀਂ ਪਿੰਡ 'ਚ ਕੋਈ ਸੰਬੰਧ ਚੌਂਕੀ ਥਾਣਾ, ਉੱਥੇ ਲੋਕਾਂ ਨੂੰ ਹੁੰਦਾ ਵੀ ਸਾਡੇ ਕੰਮ ਹੋ ਸਰਪੰਚ ਦਾ ਕੰਮ ਇਸ ਲੈਵਲ ਤੱਕ ਨਹੀਂ ਹੈਗਾ ਵੀ ਸਿਰਫ ਥਾਣਾ ਤੱਕ ਹੋਵੇ।
ਸੁਰਿੰਦਰ ਸਰ, ਮੈਂ ਥਾਣੇ ਦੀ ਗੱਲ ਦੱਸ ਦਿੰਦਾ ਮੈਂ।
ਹੂੰ
ਜਿਹੜਾ ਪੰਚਾਇਤ ਹੈ, ਮੈਂਬਰ ਜਾਂ ਸਰਪੰਚ, ਇਹ ਜਿਹੜਾ ਹੈਗਾ ਸਿਲੈਕਟਿਵ ਹੈ, ਸਿਲੈਕਟਿਵ ਨਹੀਂਗਾ, ਇਹਨੂੰ ਆਪਾਂ ਸਿਲੈਕਟਿਵ ਕਰ ਸਕਦੇ ਹਾਂ, ਸਰਬਸੰਮਤੀ ਨਾਲ ਕਰ ਸਕਦੇ ਹਾਂ।
ਹੂੰ ਹਾਂ ਹਾਂ ਤਾਂ ਕਰ ਸਕਦੇ ਹਾਂ। ਹੂੰ
ਇੱਕ ਲੋਕਾਂ ਦੁਆਰਾ ਚੁਣਿਆ ਹੋਇਆ ਨੁਮਾਇੰਦਾ ਹੁੰਦਾ, ਭਾਵੇਂ ਵੋਟਾਂ ਨਾਲ ਚੁਣ ਲਏ ਤੇ ਭਾਵੇਂ ਉਹ ਸਹਿਮਤੀ ਨਾਲ ਚੁਣ ਲਏ।
ਚੁਣਿਆ ਹੋਇਆ ਨੂੰ ਹਾਂ। ਹਾਂ, ਉਹ ਵੀ ਚੁਣਿਆ ਹੀ ਹੈ। ਹੂੰ।
ਇਹਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ, ਸਹਿਮਤੀ ਵਾਲਾ ਵੀ ਚੁਣਿਆ ਹੋਇਆ ਬੰਦਾ ਹੈਗਾ ਨਾ।
ਬਿਲਕੁਲ ਬਿਲਕੁਲ, ਇੱਕੋ ਜਿਹੀ। ਹੂੰ
ਜਦੋਂ ਥਾਣੇ 'ਚ ਜਾਂਦਾ ਜਾਂ ਇਹ ਕਿਤੇ ਡੀਸੀ ਦਫ਼ਤਰ ਜਾਂਦਾ, ਇਹ ਬੀਡੀਪੀਓ ਦਫ਼ਤਰ ਜਾਂਦਾ, ਇਹਦੀ ਇੱਕ ਪਾਵਰ ਹੈ, ਇਹਦੇ ਇੱਕ ਪ੍ਰੋਟੋਕਾਲ ਦੇ ਅਧੀਨ ਚੌਂਕੀ ਇੰਚਾਰਜ ਨੇ, ਮੁਨਸ਼ੀ ਨੇ, ਇਹਨਾਂ ਦੀ ਰਿਸਪੈਕਟ ਕਰਨੀ ਹੁੰਦੀ ਹੈ ਪੰਚਾਇਤ ਦੀ।
ਹੂੰ ਹੂੰ। ਪਾਵਰ ਬਿਲਕੁਲ ਕਰਨੀ ਕਰਨੀ। ਹੂੰ ਹੂੰ
ਇਵੇਂ ਜਿਵੇਂ ਬੀਡੀਪੀਓ ਦਫ਼ਤਰ ਦਾ ਇੱਕ ਰਿਸਪੈਕਟ ਹੈ, ਬਲਾਕ ਸੰਮਤੀ ਜਾਂਦੇ ਆ ਉੱਥੇ ਇਹਨਾਂ ਦੀ ਰਿਸਪੈਕਟ ਹੈ।
ਹੂੰ ਹੂੰ ਹੂੰ।
ਇਹ ਕੋਈ ਵੀ ਤੁਸੀਂ ਮੈਨੂੰ ਐਜ਼ ਸਰਪੰਚ ਦੱਸੋ, ਇੱਕ ਦੋ ਪਰਸੈਂਟ ਤੋਂ ਬਿਨਾਂ ਇਹਨਾਂ ਨੂੰ ਰਿਸਪੈਕਟ ਇਹ ਜਾ ਕੇ ਉਹਨਾਂ ਦੀ ਉਲਟਾ ਕਰਦੇ ਆ।
ਹਾਂ, ਕਰਦੇ ਆ, ਹਾਂਜੀ।
ਜਦੋਂ ਕਿ ਇਹ ਸਿਲੈਕਟਿਵ ਹੈ ਜਾਂ ਇਲੈਕਟਿਵ ਹੈ ਤਾਂ ਇਹਨਾਂ ਨੂੰ ਰਿਸਪੈਕਟ ਉਹਨਾਂ ਨੇ ਕਰਨੀ ਹੈ ਮੁਲਾਜ਼ਮਾਂ ਨੇ।
ਹਾਂ ਹਾਂ। ਹੂੰ। ਆ ਮੋਟੇ ਰੂਪ ਚ ਆਪਾਂ ਜੇ ਸਮਝਣਾ ਹੋਵੇ ਵੀ ਜਿਵੇਂ ਸਰਕਾਰ ਚੁਣੀ ਹੋਈ ਆ, ਆਪਣੇ ਮੁੱਖ ਮੰਤਰੀ ਆ, ਮੰਤਰੀ, ਐਮਐਲਏ, ਉਹਨਾਂ ਦੇ ਲਈ ਉਹਨਾਂ ਦੇ ਸਹਾਇਕ ਦੇ ਤੌਰ ਤੇ ਆਈਐਸ ਪੀਸੀਐਸ ਹੁੰਦੇ ਆ, ਕਿਉਂਕਿ ਉਹ ਵੱਡੇ ਆ ਪਾਵਰ 'ਚ, ਜੋ ਚੁਣੇ ਹੋਏ ਨੁਮਾਇੰਦੇ ਆ, ਤਾਂ ਉਹਨਾਂ ਨੇ ਆਈਐਸ ਨੇ ਸੀਐਮ ਦੀ ਜਾਂ ਮੰਤਰੀ ਰਿਸਪੈਕਟ ਕਰਨੀ ਤੇ ਲੋਕਾਂ ਦੇ ਕੰਮ ਕਰਨਾ।
ਹਾਂ, ਵੱਡੇ ਹੈ,
ਤਾਂ ਇਸ ਕਰਕੇ ਜਿਹੜੀ ਐਕਟ ਦੇ ਅਧੀਨ ਇਹਨਾਂ ਨੂੰ ਇੱਕ ਫੋਰਸ, ਇੱਕ ਸਹਾਇਕ ਦਿੱਤੇ ਜਾਂਦੇ, ਚਾਹੇ ਉਹ ਬੀਡੀਪੀਓ, ਜੇਈ, ਐਸਡੀਓ ਹੈ, ਸੈਕਟਰੀ ਹੈ, ਉਹਦਾ ਸਹਾਇਕ ਹੈ ਇਹਨਾਂ ਦੇ, ਇਹਨਾਂ ਤੋਂ ਵੱਡੇ ਨਹੀਂ ਹੋ ਸਕਦੇ।
ਵੱਡੇ ਨਹੀਂ ਹੋ ਸਕਦੇ। ਜਿਵੇਂ ਡੀਸੀ ਹੈ, ਡੀਸੀ ਇੱਕ ਜ਼ਿਲ੍ਹੇ ਦਾ ਮਾਲਕ ਹੈ, ਪਰ ਐਮਐਲਏ ਨੂੰ ਰਿਸਪੈਕਟ ਦਿੰਦਾ, ਪ੍ਰੋਟੋਕਾਲ ਉਹਨੂੰ ਉਹ ਅਧਿਕਾਰ ਦੇਣਾ ਦੇਣਾ ਪਊਗਾ।
ਹੂੰ ਹੂੰ। ਬਿਲਕੁਲ। ਦੇਣਾ ਪਊ, ਵੱਡੀ ਹੈ, ਵੱਡਾ ਤੋਂ।
ਵੱਡੀ ਹੈ, ਪਰ ਹਾਲਾਂਕਿ ਡੀਸੀ ਨੇ ਡੀਸੀ ਹੀ ਰਹਿਣਾ ਤੇ ਉਹਨੇ ਬਦਲ ਜਾਣਾ ਪੰਜ ਸਾਲਾਂ ਬਾਅਦ, ਪਰ ਉਹਨੂੰ ਇੱਕ ਪ੍ਰੋਟੋਕੋਲ ਹੈ।
ਹੂੰ। ਹਾਂ, ਬਦਲ ਜਾਣਾ, ਹਾਂ।
ਇਵੇਂ ਜਿਵੇਂ ਜਿਹੜਾ ਪ੍ਰੋਟੋਕੋਲ ਹੈ ਉਹ ਸਰਪੰਚ ਦਾ ਇੱਕ ਪ੍ਰੋਟੋਕੋਲ ਹੈ।
ਬਿਲਕੁਲ ਬਿਲਕੁਲ। ਹੂੰ ਹੂੰ।
ਜੇ ਕਿਤੇ ਜਾ ਕੇ ਉਹ ਸਾਈਨ ਨਹੀਂ, ਫਲਾਣੇ ਸੈਕਟਰੀ ਨੇ ਸਾਈਨ ਨਹੀਂ ਕਰੇ, ਉਹਨਾਂ ਨੇ ਕਹਾ ਮੈਂ ਤਾਂ ਕਰਦਾ, ਬੀਡੀਪੀਓ ਨੇ ਕਰੇ ਨਹੀਂ, ਮੈਂ ਤਾਂ ਮਤਾ ਪਾਇਆ ਸੀ, ਉਹਨੇ ਨਹੀਂ ਕਰਿਆ।
ਹਾਂ, ਬਿਲਕੁਲ। ਹਾਂ।
ਉਹਨਾਂ ਨੇ ਕਿਉਂ ਨਹੀਂ ਕਰਿਆ? ਇਹਨਾਂ ਨੂੰ ਉਹਦੇ ਅਧਿਕਾਰਾਂ ਦਾ ਨਹੀਂ ਪਤਾ।
ਹੂੰ।
ਜੇ ਨਹੀਂ ਕਰਦੇ ਗ੍ਰਾਮ ਸਭਾ ਬੁਲਾਉਣ,
ਬਿਲਕੁਲ। ਹੂੰ।
ਉਹਨਾਂ ਦੀ ਕੀ ਹਿੰਮਤ ਨਾ ਕਰਨ।
ਬਿਲਕੁਲ ਬਿਲਕੁਲ।
ਜੇ ਕੋਈ ਵੀ ਡਿੱਕਾ ਲੱਗਦਾ, ਕੋਈ ਮੁਲਾਜ਼ਮ ਇਹਨਾਂ ਦੀ ਗੱਲ ਨਹੀਂ ਸੁਣਦਾ, ਇਹ ਗ੍ਰਾਮ ਗ੍ਰਾਮ ਸਭਾ ਬੁਲਾ ਸਕਦੇ ਆ।
ਹੂੰ ਹੂੰ ਹੂੰ। ਬਿਲਕੁਲ ਬੁਲਾ ਸਕਦੇ ਹਾਂ।
ਤਾਂ ਉਹਨੂੰ ਜਿਹੜੇ ਵੱਡੇ ਆਪਣਾ ਪੰਚਾਇਤ ਮੰਤਰੀ ਹੈ ਜਾਂ ਸਾਡੀ ਸਰਕਾਰ ਹੈ, ਉਹਨੇ ਨਹੀਂ ਇਗਨੋਰ ਕਰ ਸਕਦੀ।
ਹੂੰ ਹੂੰ।
ਇਹਦਾ ਕੁਝ ਵੀ ਨਹੀਂ। ਜੇ ਜਿਹੜੇ ਆਪਣੇ ਜੇਈ ਹੈ, ਸੈਕਟਰੀ ਹੈ, ਇਹ ਸਰਪੰਚ ਦੇ ਮੁਕਾਬਲੇ ਬਹੁਤ ਛੋਟਾ।
ਹਾਂ, ਕੁਛ ਵੀ ਨਹੀਂ, ਬਿਲਕੁਲ
ਇਹਨਾਂ ਦਾ ਉਹਨਾਂ ਹਿਸਾਬ ਕਿਤਾਬ ਲੈ ਕੇ ਗਵਰਨਮੈਂਟ ਦੇਣਾ, ਇਹਨਾਂ ਦਾ ਹੋਰ ਰੌਲਾ ਨਹੀਂ, ਇਹਨਾਂ ਦੀ ਕੋਈ ਰੋਲ ਨਹੀਂਗਾ।
ਦੇਣਾ, ਬਿਲਕੁਲ ਠੀਕ ਹੈ। ਰੋਲ ਨਹੀਂ, ਉਹੀ ਹੈ ਨਾ, ਜਿਵੇਂ ਪੰਚਾਇਤੀ ਰਾਜ ਐਕਟ ਚ ਆਉਂਦਾ ਹੈ ਵੀ ਪੰਚਾਇਤ ਜਿਹੜੀ ਇੱਕ ਆਪਣੇ ਆਪ ਸਰਕਾਰ ਹੈ, ਮਿੰਨੀ ਸਰਕਾਰ ਹੈ ਇਹਦੇ ਚ।
ਮਿਨੀ ਸਰਕਾਰ ਹੈ, ਉਹ ਉਹ ਪਿੰਡ ਦੀ ਸਰਕਾਰ ਹੈ, ਉਹ ਸਟੇਟ ਦੀ ਹੈ, ਇੱਕ ਪੂਰੇ ਕੰਟਰੀ ਆਪਣੇ ਦੇਸ਼ ਦੀ ਹੈ।
ਹਾਂ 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 ਹਾਂ
ਦੇਸ਼ ਤੋਂ ਬਾਅਦ ਆਇਆ ਸਟੇਟ ਆ ਜਾਂਦਾ ਹੈ, ਸਟੇਟ ਤੋਂ ਬਾਅਦ ਡਿਸਟ੍ਰਿਕਟ ਆ ਜਾਂਦਾ, ਡੀਸੀ ਡਿਸਟ੍ਰਿਕਟ ਦੀ ਸਰਕਾਰ ਹੈ।
ਹਾਂ। ਬਿਲਕੁਲ। ਤੇ ਹਾਂ, ਸਰਕਾਰ ਹੈ।
ਤੇ ਜਿਹੜਾ ਪਿੰਡ ਹੈ ਇਹਦਾ ਸਰਪੰਚ ਸਰਕਾਰ ਹੈ, ਇਹਦੇ ਫੈਸਲੇ ਲੈਣੇ ਉਹਨੇ ਕੀ ਕਰ ਲੈਣਾ, ਉਹ ਸਰਪੰਚ ਲੈ ਸਕਦਾ ਹੈ।
ਹਾਂ, ਸਰਪੰਚ ਲੈ ਸਕਦਾ। ਜ਼ਿਆਦਾ ਹੁਣ ਲੋਕ ਜਿਹੜੇ ਕੜਾਮ ਚੌਧਰੀ ਕਿਸਮ ਦੇ ਲੋਕ ਹੁੰਦੇ ਆ ਪਿੰਡਾਂ, ਸਾਰੇ ਪਿੰਡਾਂ ਦੀ ਗੱਲ ਕਰਦੇ ਆ, ਉਹ ਕੀ ਕਰਦੇ ਆ, ਲੋਕਾਂ ਨੂੰ ਗੁੰਮਰਾਹ ਕਰਦੇ ਆ ਵੱਡੇ ਰੂਪ 'ਚ ਜੀ ਉੱਪਰ ਫਲਾਨਾ ਦੀ ਸਰਕਾਰ ਹੈ, ਇਹ ਕੰਮ ਤਾਂ ਨਹੀਂ ਹੋ ਰਹੇ। ਉਹ ਚ ਚਾਹੁੰਦੇ ਆ ਵੀ ਸਾਡੇ ਨਾਲ ਜੁੜ ਕੇ ਥੱਲੇ ਥੱਲੇ ਲੱਗਣ, ਜਦੋਂ ਕਿ ਪੰਚਾਇਤ ਜਿਹੜੀ ਹੈਗੀ ਹੈ ਉਹ ਤੁਹਾਨੂੰ ਪਤਾ ਹੋਣਾ ਵੀ ਸੈਂਟਰ ਤੋਂ ਵੀ ਬਹੁਤ ਜ਼ਿਆਦਾ ਗ੍ਰਾਂਟਾਂ ਆਉਂਦੀਆਂ। ਮੈਂ ਇਹੋ ਜਿਹੇ ਸਰਪੰਚਾਂ ਨੂੰ ਜਾਣਦਾ, ਪੰਜਾਬ 'ਚ ਗਿਣਵੇਂ ਆ, ਦਸ ਬਾਰਾਂ ਸਰਪੰਚ ਹੈਗੇ ਆ ਪੰਜਾਬ 'ਚ।
ਸਰਿੰਦਰ, ਮੈਂ ਤੇਰੀ ਗੱਲ ਕੱਟ ਦਿੰਦਾ।
ਹਾਂ।
ਆਪਾਂ ਬੈਠੇ ਕਿਲੀ ਪਿੰਡ, ਇੱਥੋਂ ਦੋ ਕਿਲੋਮੀਟਰ ਦੂਰ ਹੈ ਮਤਲਬ ਇੱਕ ਕਿਲੋਮੀਟਰ ਹੀ ਹੈ ਪਿੱਸੀਆਣਾ।
ਹੂੰ ਕਿਸੇ ਹੂੰ
ਪਿੱਸੀਆਣਾ ਪਿੰਡ 'ਚ ਸਰਪੰਚ ਸਰਕਾਰ ਤੇ ਢਾਈ ਸਾਲ ਹੋਇਆ ਆਮ ਆਦਮੀ ਪਾਰਟੀ ਦੀ, ਪਹਿਲਾਂ ਸੀ ਕਾਂਗਰਸ ਦੀ। ਤੁਸੀਂ ਜਾਇਆ ਜੇ ਪਿੰਡ 'ਚ ਸੀਵਰੇਜ, ਪਾਰਕ, ਵਾਟਰ ਬਾਕਸ, ਪੂਰੇ ਗਰਾਊਂਡ, ਸ਼ਮਸ਼ਾਨ ਘਾਟ ਦੇ ਸ਼ੈੱਡ, ਜਿਹੜੇ ਕਿ ਚੰਗੇ ਚੰਗੇ ਵੱਡੇ ਵੱਡੇ ਪਿੰਡਾਂ 'ਚ ਨਹੀਂ, ਤੇ ਇੱਥੋਂ ਦੀ ਰਿਪੋਰਟ ਮੇਰਾ ਚਾਰ ਸੌ ਵੋਟ ਹੋਊਗੀ।
ਹੂੰ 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 ਹੂੰ
ਦੂਜਾ ਚਾਰ ਕਿਲੋਮੀਟਰ ਦੇ ਕੋਠੇ ਲਾਲ ਸਿੰਘ ਵਾਲੇ,
ਅੱਛਾ ਜੀ।
ਉੱਥੇ ਜਾਓ, ਸਾਰੇ ਪਿੰਡ 'ਚ ਸੀਵਰੇਜ, ਨਾਲੀਆਂ ਦਾ ਕੰਮ ਹੀ ਨਿਬੜ ਗਿਆ।
ਹੂੰ ਹੂੰ
ਪਿੱਸੀਆਣੇ 'ਚ ਨਾਲੀਆਂ ਦਾ ਕੰਮ ਨਿਬੜ ਗਿਆ। ਗਲੀ ਭਾਵੇਂ ਜਿੰਨੀ ਮਰਜ਼ੀ ਉੱਚੀ ਹੋਏ, ਪਾਣੀ ਸੀਵਰੇਜ ਰਾਹੀਂ ਮਰ ਜਾਣਾ।
ਹੂੰ ਹੂੰ
ਸਾਡਾ ਉਹ ਪਲਾਨ ਹੈ। ਉਹ ਜਿਹੜੇ ਸਰਪੰਚ ਹੈ ਨਾ, ਉਹ ਸਰਪੰਚ ਵਿਜ਼ਨ ਲੈ ਕੇ ਚੱਲੇ ਆ।
ਨਾਲੇ ਇਹ ਆਮ ਘਰ ਦਾ ਮੁੰਡਾ ਬਸੰਤ ਸਿੰਘ ਸੀ ਮੈਨੂੰ ਲੱਗਦਾ।
ਇਹ ਬਸੰਤ ਸਿੰਘ ਸੀਗਾ ਤੇ ਇੱਥੇ ਵੀ ਆਪਣੇ ਹਨਾ, ਇਹਨਾਂ ਦਾ ਵਿਜ਼ਨ ਸੀਗਾ ਵੀ ਹੁਣ ਗਲੀ ਭਾਵੇਂ ਘਰ ਜਿੰਨਾ ਮਰਜ਼ੀ ਉੱਚਾ ਹੋਏ, ਗਲੀ ਜਿੰਨੀ ਮਰਜ਼ੀ ਉੱਚੀ, ਸੀਵਰੇਜ ਤੇ ਚੱਲੂਗਾ ਨਾ।
ਹਾਂ। ਹੂੰ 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 ਹਾਂ, ਉਹ ਚੱਲੂਗਾ ਬਿਲਕੁਲ।
ਸਾਡੇ ਕੀ ਕਰਦੇ, ਗਲੀਆਂ ਨਾਲੀਆਂ ਮਗਰ ਤੁਰੇ ਫਿਰਦੇ ਆ, ਕਦੇ ਨਾਲੀ ਉੱਚੀ ਪੂਰੀ ਕਰ ਦਿੰਦਾ ਕੋਈ, ਉੱਪਰੋਂ ਗਲੀ ਉੱਚੀ ਹੋ ਜਾਂਦੀ ਹੈ।
ਹੂੰ ਹੂੰ
ਜਦੋਂ ਤੱਕ ਸਾਡਾ ਵਿਜ਼ਨ ਨਹੀਂ ਬਣਦਾ, ਅਸੀਂ ਪੱਚੀ ਸਾਲ ਰਹਿ ਕੇ ਪੂਰੇ ਵੱਡੀਆਂ ਵੱਡੀਆਂ ਕੰਪਨੀਆਂ, ਉਹ ਪੰਜ ਸਾਲਾਂ ਦਾ ਟਾਰਗੇਟ ਹੈ ਕਿੱਥੇ ਪਹੁੰਚਣਾ, ਦਸ ਸਾਲਾਂ ਨੂੰ ਕਿੱਥੇ ਜਾਵਾਂਗੇ, ਕਿੱਥੇ ਗਰੋਥ ਹੋਊਗੀ।
ਹੂੰ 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 ਹੂੰ
ਸਾਡੇ ਕੋਲ ਤਾਂ ਕੋਈ ਹੈ ਹੀ ਨਹੀਂਗਾ ਵੀ ਅੱਜ ਪਿੰਡ ਦੇ ਵਿੱਚ ਕਿੰਨੇ ਟਰਾਂਸਫਾਰਮ ਹੈ।
ਹੂੰ
ਜੇ ਸਰਪੰਚ ਬਣ ਗਿਆ, ਸਰਪੰਚ ਦਾ ਪਹਿਲਾ ਕੰਮ ਹੈ ਪਿੰਡ ਦੇ ਵਿੱਚ ਬਿਜਲੀ ਦੀ ਪ੍ਰੋਬਲਮ ਨਾ ਆਵੇ, ਪਾਣੀ ਦੀ ਪ੍ਰੋਬਲਮ ਨਾ ਆਵੇ, ਸਾਫ਼ ਪਾਣੀ ਮਿਲੇ।
ਹੂੰ ਬਿਲਕੁਲ, ਸਾਫ ਪਾਣੀ ਮਿਲੇ ਪੀਣ ਵਾਲਾ। ਅੱਜ ਵੀ ਬਠਿੰਡਾ,
ਜਿਹੜੇ ਪਾਸੇ ਲਾਈਟ ਦੀ ਵੋਲਟੇਜ ਘੱਟ ਆ, ਉੱਥੇ ਟਰਾਂਸਫਾਰਮ ਨਵਾਂ ਲੱਗਣਾ, ਐਸਡੀਓ ਨੂੰ, ਜੇਈ ਨੂੰ ਸੱਦੇ।
ਹਾਂ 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 ਅੱਜ ਵੀ ਬਠਿੰਡੇ ਜ਼ਿਲ੍ਹੇ ਦੀ ਜੈਲਾ ਸਾਹਿਬ ਗੱਲ ਕਰੀਏ ਨਾ, ਬਠਿੰਡੇ ਜ਼ਿਲ੍ਹੇ 'ਚ ਸਿਵੀਆਂ ਪਿੰਡ ਆ, ਹੋਰ ਕਈ ਪਿੰਡ ਆ, ਹਜੇ ਸਾਫ਼ ਪੀਣ ਵਾਲਾ ਪਾਣੀ ਨਹੀਂ ਰਿਹਾ।
ਕਿਲੀ 'ਚ ਵੀ ਹੈ ਨਹੀਂ, ਕਿਲੀ ਦੇ ਵਿੱਚ ਵੀ ਪਾਣੀ ਹੈ ਨਹੀਂ ਪੀਣ ਵਾਲਾ, ਪ੍ਰੋਬਲਮ ਹੈ, ਠੀਕ ਹੈ ਨਾ।
ਹਾਂ, ਵੀ ਲੋਕਾਂ ਨੂੰ ਪਾਣੀ ਮਿਲਦਾ ਹੋਵੇ। ਹੂੰ
ਤੇ ਜਦੋਂ ਤੱਕ ਸਾਨੂੰ ਉਹ ਸਰਪੰਚ ਦਾ ਮਕਸਦ ਕੀ ਹੈ, ਇਹ ਤੋਂ ਪਹਿਲਾਂ ਕਿਲੀ ਸਰਪੰਚ ਬਹੁਤ ਬਣੇ, ਉਹਨਾਂ ਨੇ ਇਹ ਧਿਆਨ ਦੇਣਾ ਹੈ ਵੀ ਸਾਡੇ ਕੋਲ ਤਿੰਨ ਸਹੂਲਤਾਂ ਚਾਹੀਦੀਆਂ।
ਹੂੰ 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 ਬਿਲਕੁਲ
ਇੱਕ ਤਾਂ ਲਾਈਟ, ਜੇ ਕਦੇ ਪੰਜ ਘੰਟੇ ਨਾ ਆਵੇ ਤਾਂ ਸਾਡਾ ਜਲੂਸ ਨਿਕਲ ਜਾਂਦਾ ਹੈ।
ਨਿਕਲ ਜਾਂਦਾ।
ਇੱਕ ਪੀਣ ਵਾਲਾ ਪਾਣੀ ਤੇ ਇੱਕ ਐਜੂਕੇਸ਼ਨ, ਤੇ ਚੌਥੀ ਹੈਗੀ ਜੇ ਸਾਡੀ ਸਿਹਤ ਸੁਰੱਖਿਆ, ਵੀ ਡਿਸਪੈਂਸਰੀ ਦੇ ਵਿੱਚ ਸਾਡੇ ਹੈਗਾ ਹੈਲਥ ਕੇਂਦਰ ਹੈ, ਉੱਥੋਂ ਦਾ ਸਟਾਫ।
ਪੀਣ ਵਾਲਾ ਪਾਣੀ ਹੋਵੇ, ਐਜੂਕੇਸ਼ਨ, ਬਿਲਕੁਲ। ਹਾਂ, ਬਿਲਕੁਲ। ਹੂੰ ਹੂੰ
ਸਰਪੰਚ ਆ ਚਾਰ ਕੰਮ ਕਰਦੇ, ਸਾਰੀ ਉਮਰ ਹਟਦਾ ਹੀ ਨਹੀਂ।
ਹੜਦਾ ਉਹ ਚ ਕੜਾਮ ਚੌਧਰੀ ਵੀ ਹੁੰਦੇ ਨਾ ਜੀ, ਉਹ ਕਹਿੰਦੇ ਵੀ ਸਾਡੇ ਮੇਜ਼ ਦਾ- ਸਾਡੇ ਥੱਲੇ ਲੱਗਣ ਵਾਲਾ ਹੋਵੇ, ਅਸੀਂ ਇਹਨੂੰ ਵਰਤ ਗਏ। ਉਹ ਆਪ ਦਾ ਉਹ ਵੋਟਾਂ ਵਾਸਤੇ ਗਾਂਹ ਐਮਐਲਏ ਐਮਪੀ ਉਹਨਾਂ ਵੋਟਾਂ ਵਾਸਤੇ ਵਰਤਦੇ ਆ ਵੀ ਇਹਨੂੰ ਸਮਝਣਾ ਬਣੇ ਵੀ ਉੱਥੋਂ ਤੱਕ ਹੀ ਹੋਵੇ ਯਾਰ, ਉਹ ਐਮਐਲਏ ਦੇ ਮੂੰਹ ਕੰਨੀ ਝਾਕ ਕੇ, ਉਹ ਐਮਪੀ ਦੇ ਮੂੰਹ ਕੰਨੀ ਝਾਕ ਕੇ, ਉਹ ਕਿਸੇ ਮੰਤਰੀ ਦੇ ਮੂੰਹ ਕੰਨੀ ਝਾਕ ਕੇ ਵੀ ਯਾਰ ਪਿੰਡ 'ਚ ਕੁਛ ਕਰਾਉਣਾ, ਆਪਾਂ ਉਹਨਾਂ ਥੱਲੇ ਲੱਗੋ ਫੇਰ ਹੀ ਕੰਮ ਦਾ ਹੋਊ। ਅੱਜ ਹੁਣ ਮਿੰਟੂ, ਆਪਾਂ ਸਾਰੇ ਪਿੰਡ 'ਚ ਚਰਚਾ ਹੁੰਦੀ ਯਾਰ, ਸੀ ਕਲਾ ਵਾਲਾ ਮੁੰਡਾ ਮਿੰਟੂ ਹੈ।
ਹਾਂ
ਉਹ ਬੰਦੇ ਨੇ ਇੱਥੇ ਬਠਿੰਡੇ ਵੀ ਉਹ ਮੇਲਾ ਮੇਲੇ ਉਹ ਚ ਆਇਆ ਸੀ, ਜੁਗਨੂ ਦਾ ਮੇਲਾ ਲੱਗਿਆ ਸੀ, ਉਹ ਬੋਲਿਆ ਖੁਦ, ਉਹ ਵੀ ਪਤਾ ਹੀ ਲੋਕਾਂ ਨੂੰ।
ਹਾਂ ਹਾਂ
ਪਹਿਲਾਂ ਉਹ ਇਲੈਕਸ਼ਨ ਲੜਿਆ, ਫਿਰ ਉਹ ਸਰਬਸੰਮਤੀ ਨਾਲ ਬਣ ਗਿਆ, ਦਸ ਸਾਲਾਂ ਤੋਂ ਹੈ, ਐਤਕੀ ਪਤਾ ਨਹੀਂ ਕੀ ਮਾਹੌਲ ਉੱਥੇ। ਉਹ ਬੰਦੇ ਨੇ ਕਿੰਨਾ ਕੰਮ ਕਰਾਇਆ। ਉਹ ਕਹਿੰਦਾ ਵੀ ਮੈਂ ਸਰਕਾਰ ਤੋਂ ਦਸ ਪਰਸੈਂਟ ਗ੍ਰਾਂਟ ਲਈ ਹੈ, ਮਤਲਬ ਪੰਜਾਬ ਸਰਕਾਰ ਤੋਂ, ਸੈਂਟਰ ਤੋਂ ਗ੍ਰਾਂਟ ਲਈਆਂ, ਹੋਰ ਐਨ ਆਰ ਆਈ ਵੀਰਾਂ ਨੂੰ ਕਿਹਾ, ਹੋਰ ਲੋਕਾਂ ਨੂੰ ਪ੍ਰੇਰਿਤ ਕੀਤਾ। ਆਪਣੇ ਤਾਂ ਕੋਈ ਹੁੰਦਾ ਨਹੀਂ, ਆਪਣੇ ਤਾਂ ਧੌਣ ਚ ਕਿੱਲਾ ਹੈ, ਜਿਹੜਾ ਬਣ ਗਿਆ ਬਸ ਉਹਨੂੰ ਲੱਗਦਾ ਮੈਂ ਚਿੱਟਾ ਕੁੜਤਾ ਪਾ ਲਾਂ। ਉਹ ਮੰਨ ਲਓ ਸਰਪੰਚ ਨੂੰ ਹੋਰ ਹੋਰ ਰੂਪ ਚ ਹੀ ਲੈਂਦਾ।
ਹੁਣ ਤੁਹਾਨੂੰ ਪ੍ਰੇਰਿਤ ਦੀ ਗੱਲ ਮੈਂ ਗੱਲ, ਕਿਲੀ ਸਕੂਲ ਦੇ ਅੱਜ ਬੱਚੇ ਚਾਰ ਸੌ ਤੇ ਪੰਜ ਹੈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ।
ਹੂੰ ਜੀ। ਹਾਂ, ਕਾਫੀ ਬੱਚੇ ਤੁਹਾਡੇ ਨੇੜੇ ਨੇੜੇ ਪਿੰਡਾਂ ਤੋਂ।
ਨਹੀਂ ਨਹੀਂ, ਪਹਿਲਾਂ ਚਾਰ ਸੌ ਸੱਤਰ ਸੀ।
ਅੱਛਾ, ਘਟ ਗਏ।
ਕਿਹਦੀ ਗਲਤੀ ਨਾਲ ਘਟੇ ਹੈ, ਕਿਸੇ ਪੰਚਾਇਤ ਨੂੰ ਨਹੀਂ ਪਤਾ।
ਕਿਸੇ ਕਮੇਟੀ ਨੂੰ ਨਹੀਂ ਪਤਾ। ਤੇ ਜਿੱਦਾਂ ਪੰਜ ਹੋਰ ਘਟ ਗਏ, ਉਹਦੇ ਤਿੰਨ ਪੋਸਟਾਂ ਉੱਡ ਜਾਣਗੀਆਂ ਇਕਲੀ, ਕਿਉਂਕਿ ਇਹ ਜਿਹੜੀ ਪੋਸਟਾਂ ਨਾ, ਇਹ ਬੱਚਿਆਂ ਦੀ ਗਿਣਤੀ ਦੇ ਮੁਤਾਬਕ ਹੈ।
ਐਸਐਮਸੀ ਹੁੰਦੀ ਆ। ਗਿਣਤੀ ਦਾ।
ਤੇ ਜਿਹਦੇ ਤਿੰਨ ਪੋਸਟਾਂ ਹੋਰ ਉੱਡ ਗਈਆਂ, ਉਹਦੇ ਫਿਰ ਚੀਕਾਂ ਮਾਰਨਗੇ ਸਾਰੇ, ਸਾਡੇ ਮਾਸਟਰ ਦਿਓ, ਮਾਸਟਰ ਦਿਓ।
ਹਾਂ। ਹੂੰ।
ਤੇ ਇਹ ਕਿਹਦੀ ਗਲਤੀ ਨਾਲ ਹੋ ਰਹੀ ਹੈ, ਮੈਨੂੰ ਪਤਾ।
ਹਾਂ ਹਾਂ ਹਾਂ। ਹੂੰ।
ਸਾਡੀ ਕੋਈ ਸਕੂਲ ਦੀ ਕਮੇਟੀ, ਉਹਨੂੰ ਕੋਈ ਫਿਕਰ ਨਹੀਂ, ਮੈਨੇਜਮੈਂਟ ਕਮੇਟੀ ਕੋਈ ਟੈਨਸ਼ਨ ਨਹੀਂ, ਕਿਉਂ ਘਟੇ ਹੈ ਨਹੀਂ ਪਤਾ, ਪੰਚਾਇਤ ਨੂੰ ਨਹੀਂ ਪਤਾ।
ਸਕੂਲ ਮੈਨੇਜਮੈਂਟ ਕਮੇਟੀ ਹੁੰਦੀ ਹੈ। ਹੂੰ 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 ਹੂੰ।
ਲੀਡਰ ਅਸੀਂ ਕੋਈ ਸੁੱਕੇ ਲੀਡਰ ਹੈ, ਮੈਂਬਰ ਪੰਚਾਇਤ ਆ ਅਸੀਂ, ਡੰਮੀ।
ਹਾਂ, ਉਹ ਤਾਂ ਡੰਮੀ ਸਿਸਟਮ ਹੈ।
ਨਹੀਂ ਨਹੀਂ, ਉਹੀ ਗੇੜਾ ਸਕੂਲ ਚ ਗੇੜਾ ਮਾਰਿਆ।
ਹੂੰ ਹੂੰ
ਟੂਰਨਾਮੈਂਟ ਕਲੱਬ ਹੈ, ਕਲੱਬ ਦਾ ਕੰਮ ਕੀ ਕੰਮ ਹੁੰਦਾ ਹੈ?
ਹੂੰ। ਇਹੀ ਹੁੰਦਾ ਸੋਸ਼ਲ, ਬਿਲਕੁਲ ਸਾਰੇ ਹੁੰਦੇ ਆ।
ਕੀ ਇਕੱਲਾ ਟੂਰਨਾਮੈਂਟ ਕਰਾਉਣਾ ਕਲੱਬ ਦਾ ਕੰਮ ਹੈ? ਉਹੀ ਜਿਹੜਾ ਕਲੱਬ ਆਂਦਾ ਹੈ, ਉਹ ਲੋਕ ਭਲਾਈ ਕਲੱਬ ਹੁੰਦਾ ਹੈ।
ਹਾਂ, ਲੋਕ ਭਲਾਈ ਕਲੱਬ ਹੁੰਦਾ, ਬਿਲਕੁਲ ਕੰਮ ਹੈ।
ਇਹ ਇਹ ਕਲੱਬ ਦੇ ਵੀ ਕੰਮ ਹੈ ਇਹ। ਉਹ ਕਲੱਬ ਨੂੰ ਇਹ ਤਾਂ ਨਹੀਂ ਵੀ ਪੈਸੇ ਇਕੱਠੇ ਕਰ ਲਓ, ਕੁਛ ਐਸ਼ ਊਸ਼ ਕਰ ਲਓ ਤੇ ਬਾਕੀ ਖਿਡਾ ਦਿਓ।
ਹਾਂ, ਇਹ ਜ਼ਿਆਦਾਤਰ ਕੰਮ ਕੰਮ ਇਹੀ ਆ ਵੀ ਸਾਲ ਦੋ ਸਾਲ ਟੂਰਨਾਮੈਂਟ ਕਰਾਓ, ਬੱਲੇ ਬੱਲੇ ਕਰਾਓ, ਚਾਰ ਲੀਡਰਾਂ ਨੂੰ ਛੱਡੋ, ਪਰ ਜਿਹੜਾ ਬੇਸਿਕ ਕੰਮ ਹੈਗਾ ਉਹਨਾਂ ਦਾ ਸਕੂਲ ਦਾ ਵੀ ਧਿਆਨ ਰੱਖਣਾ ਹੈ।
ਹਾਂ, ਬੇਸਿਕ ਕੰਮ ਹੈ ਨਾ। ਤਾਂ ਅੱਜ ਮੈਂ ਪੂਰਾ ਜ਼ੋਰ ਲਾਈ ਜਾਂਦਾ।
ਹੂੰ
ਮੈਂ ਹੁਣ ਜ਼ੋਰ ਲਾਈ, ਐਡਮਿਸ਼ਨ ਕਰੀ ਨਹੀਂ ਗੀ। ਦੋ ਬੱਚੇ ਦਸਵੀਂ ਦੇ ਸੀਗੇ ਪਹਿਲਾਂ, ਉਹ ਬੱਚੇ ਕਿਸੇ ਕਾਰਨ ਨਹੀਂ ਸੀ, ਤਾਂ ਮੈਂ ਦਸਵੀਂ ਦੇ ਵਿੱਚ ਕਰਾਉਣੀ ਸੀਗੀ, ਬੱਚਾ ਨਹੀਂ ਗਿਆ, ਉਹਨਾਂ ਨੇ ਨਾ ਨਾਮ ਨਹੀਂ ਕੱਟਿਆ ਸੀਗਾ। ਤਾਂ ਜਦੋਂ ਅਸੀਂ ਸਕੂਲ ਜਾਵਾਂਗੇ, ਮੈਂ ਇੱਕ ਸਕੂਲ 'ਚ ਗਿਆ, ਮੈਂ ਪਲੱਸ ਟੂ ਦਸਵੀਂ ਤੇ ਅੱਠਵੀਂ ਜਿਹੜੇ ਫਸਟ ਕਲਾਸ ਕਿਸੇ ਦਾ ਵੀ ਜਵਾਕ ਆਉਂਦਾ, ਮੈਂ ਉਹਨੂੰ ਕੈਸ਼ ਪ੍ਰਾਈਜ਼ ਦਿੰਦਾ, ਪਰ ਮੈਂ ਟੂਰਨਾਮੈਂਟ ਨੂੰ ਰੁਪਈਆ ਨਹੀਂ ਦਿੰਦਾ।
ਹੂੰ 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 ਹੂੰ
ਔਰ ਅਸੀਂ ਅਨਾਉਂਸ ਕਰਕੇ ਆਏ, ਹਰੇਕ ਕਲਾਸ ਨੂੰ ਦੇਊਂਗਾ ਜਿਹੜਾ, ਕਿਉਂ ਉਹਨਾਂ ਦੀ ਕੰਪੀਟੀਸ਼ਨ ਦਾ ਭਾਵਨਾ ਆਊਗਾ।
ਹੂੰ
ਕੁਛ ਬੱਚੇ ਇੱਕ ਇੱਕ ਨੰਬਰ ਤੇ ਰਹਿ ਗਏ, ਉਹਨਾਂ ਜੇ ਇੱਕ ਨੰਬਰ ਲਿਆਉਂਦਾ ਤਾਂ ਪੈਸੇ ਸਾਨੂੰ ਹੁੰਦੇ।
ਹੂੰ। ਅਵੇਅਰਨੈਸ ਦੀ ਤੁਹਾਨੂੰ ਕਮੀ ਦੀ ਗੱਲ ਦੱਸਾਂ, ਪਿਛਲੇ ਪਲਾਨ ਦੀ ਗੱਲ ਆ, ਤੁਹਾਡੇ ਨੇੜੇ ਹੀ ਪਿੰਡ ਆ, ਪਿੰਡ ਦਾ ਕਾਹਨੂੰ ਨਾਂ ਲੈਣਾ। ਉੱਥੇ ਬੀਬੀ ਸਰਪੰਚ, ਹੁਣ ਜੇ ਬੀਬੀਆਂ ਵਾਸਤੇ ਰਿਜ਼ਰਵ ਹੁੰਦੀਆਂ, ਜਨਰਲ ਹੋਵੇ ਜਾਂ ਐਸਸੀ, ਉਹ ਵੱਖਰੀ ਗੱਲ ਹੈ।
ਹੂੰ
ਉਹਦੇ 'ਚ ਮੈਂ ਇੱਕ ਪਿੰਡ 'ਚ ਗਿਆ, ਮੈਂ ਬਾਹਰ ਖੜਕਾਇਆ, ਮੈਂ ਕਿਹਾ ਵੀ ਸਰਪੰਚ ਸਾਹਿਬ, ਆਵਾਜ਼ ਮਾਰ ਦਿੱਤੀ। ਉਹ ਬੀਬੀ ਜਿਹੜੀ ਝਾੜੂ ਲਾ ਰਹੀ ਸੀ, ਉਹ ਕਹਿੰਦੀ ਵੀ ਸਰਪੰਚ ਸਾਹਿਬ ਤਾਂ ਗਏ ਹੋਏ ਆ ਕਿਤੇ। ਤੇ ਮੈਨੂੰ ਪੰਜ ਸੱਤ ਦਿਨਾਂ ਬਾਅਦ ਪਤਾ ਲੱਗਿਆ ਵੀ ਬੀਬੀ ਉਹ ਆਪ ਸੀ।
ਇਹ ਸਰਪੰਚ ਬੀਬੀ ਸੀ, ਸਰਪੰਚ ਬੀਬੀ ਸੀ।
ਬੀਬੀ ਮਤਲਬ ਉਹ ਉਹ ਇੰਨੀ ਵਿਚਾਰੀ ਇੱਥੇ ਤਾਂ ਚੇਅਰਮੈਨ, ਹੁਣ ਤੁਸੀਂ ਇੱਥੇ ਆਪਣੇ ਬਠਿੰਡੇ ਦੇ ਚੇਅਰਮੈਨ, ਉਹਨਾਂ ਦੀ ਘਰਾਂ ਵਾਲੀਆਂ ਜਾਂ ਮਾਵਾਂ ਜਾਂ ਹੋਰ ਹੈ, ਤਾਂ ਉਹ ਆਪਣੇ ਆਪ ਨੂੰ ਚੇਅਰਮੈਨ ਸਮਝਦੇ ਆ।
ਹਾਂ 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 ਹਾਂ
ਮਤਲਬ ਅਵੇਅਰਨੈਸ ਤੇ ਇਹ ਕਮੀ ਹੈ, ਮਤਲਬ ਉਹ ਚਾਹੁੰਦੇ ਨਹੀਂ।
ਇਹਦਾ ਪਾ ਕੇ ਨਾ ਪਾ ਕੇ ਨਾ ਉੱਤੋਂ ਦੀ ਪਿਸਤੌਲ ਲੱਕ ਨਾਲ ਬੰਨ ਕੇ, ਤੇ ਬਸ ਮੈਂ ਸਰਪੰਚ ਦੀ ਵੀ ਘਰ ਵਾਲੀ ਹੈ ਤੇ ਚੇਅਰਮੈਨ ਵੀ ਘਰ ਵਾਲੀ ਹੈ, ਤੇ ਮੇਰਾ ਕਹਿੰਦਾ ਉੱਤੋਂ ਦੀ ਪਾ ਕੇ ਪਿਸਤੌਲ, ਉਹ ਚੇਅਰਮੈਨ ਵੀ ਬਣਿਆ ਰਹਿੰਦਾ, ਸਰਪੰਚ ਵੀ ਬਣਿਆ ਰਹਿੰਦਾ।
ਹਾਂ, ਬਣਿਆ ਰਹਿੰਦਾ। ਹਾਂ
ਬਸ ਉਹ ਆਹ ਕੁਛ ਹੈ ਵੀ ਮੈਂ ਹੀ ਹਾਂ ਸਾਰਾ ਕੁਛ।
ਹਾਂ, ਮੈਂ ਕੁਛ ਹਾਂ, ਮਤਲਬ ਇਹ ਅਵੇਅਰਨੈਸ ਦੀ ਕਮੀ ਹੈ। ਉਹ ਮੇਰੇ ਹਿਸਾਬ ਨਾਲ ਜਿਹੜੇ ਅਧਿਕਾਰੀ ਹੈ ਉਹ ਵੀ ਨਹੀਂ ਚਾਹੁੰਦੇ ਅਵੇਅਰਨੈਸ ਹੁਣ, ਕਿਉਂਕਿ ਉਹਨਾਂ ਨੇ, ਮੈਨੂੰ ਨਹੀਂ ਲੱਗਾ ਕਿਤੇ, ਮੇਰਾ ਵੀ ਬਾਹ ਬਹੁਤ ਸਮਾਂ ਬੀਡੀਪੀ ਦਫ਼ਤਰ ਨਾਲ, ਵੀ ਉਹ ਕਿਤੇ ਉਹਨਾਂ ਨੇ ਛਪਾ ਕੇ ਜਾਂ ਪਿੱਛੋਂ ਰਿਕੁਆਇਰਮੈਂਟ ਕਿਹਾ ਹੋਵੇ ਭਾਈ ਪੰਚਾਇਤੀ ਰਾਜ ਐਕਟ ਛਪਾਉਣਾ, ਆਪਾਂ ਸਰਪੰਚਾਂ ਨੂੰ ਵੰਡਣਾ। ਉਹ ਤਾਂ ਚਲੋ ਇੰਟਰਨੈਟ ਤੇ ਪਿਆ, ਉਹ ਵੱਖਰਾ ਮੈਟਰ ਹੈ ਵੀ, ਪਰ ਇੱਕ ਮਹਿਕਮੇ ਦੀ ਵੀ ਜ਼ਿੰਮੇਵਾਰੀ ਬਣੀ ਹੈ ਵੀ ਤੁਸੀਂ ਇੱਕ ਕਾਪੀ ਜਿਹੜਾ ਸਰਪੰਚ ਨਾਲ ਬਣ ਕੇ ਉਹਦੇ ਟੇਬਲ ਤੇ ਪਈ ਹੋਵੇ, ਐਡੇ ਟੇਬਲ ਵੀ ਹੁੰਦੇ ਆ, ਇੱਥੇ ਪੰਚਾਇਤੀ ਰਾਜ ਐਕਟ ਪਿਆ ਹੋਵੇ। ਜਿਵੇਂ ਹੁਣ ਆਪਾਂ ਕਿਸੇ ਐਡਵੋਕੇਟ ਕੋਲ ਜਾਂਦੇ ਆ, ਕੋਈ ਕੇਸ ਹੁੰਦਾ, ਉਹ ਪਿੱਛੇ ਕਿਤਾਬਾਂ ਹੁੰਦੀਆਂ, ਉਹ ਦੇਖਦੇ ਆ ਭਾਈ ਆਹ ਕਾਨੂੰਨ ਆ, ਫਿਰ ਜੱਜ ਸਾਹਿਬ ਨੂੰ ਕਹਿੰਦੇ ਵੀ ਸਾਡਾ ਬੰਦਾ ਤਾਂ ਛੱਡੋ, ਆਹ ਕਾਨੂੰਨ ਸਾਡਾ ਬੰਦਾ ਛੱਡਣਾ ਚਾਹੀਦਾ। ਉਹ ਦੇਖਦੇ ਨਹੀਂ ਪੰਚਾਇਤ ਵੀ ਆਪਾਂ ਜੇ ਗਲੀ ਬਣਾਉਣੀ ਜਾਂ ਹੋਰ ਕੋਈ ਵੱਡਾ ਪ੍ਰੋਜੈਕਟ ਆ, ਭਾਈ ਪੰਚਾਇਤੀ ਰਾਜ ਐਕਟ ਪਿਆ, ਪੜ੍ਹ ਨੂੰ ਆਪਣੇ ਕੀ ਪਾਵਰਾਂ ਹੈਗੀਆਂ। ਕਿਸੇ ਦੇ ਟੇਬਲ ਤੇ ਨਹੀਂ। ਹੁਣ ਚੱਲ ਵੜਦੇ ਆਪਾਂ ਪਿਛਲੇ ਕਿਸੇ ਸਰਪੰਚ ਨੂੰ ਬਠਿੰਡੇ ਦਾ ਖਾਸ ਕਰਕੇ ਵੀ ਕਿਸੇ ਸਰਪੰਚ ਨੂੰ ਪਤਾ ਨਹੀਂ।
ਤੇ ਮੈਂ ਦੱਸਦਾ, ਤੇ ਜਿਹੜੀ ਇਹ ਚੀਜ਼ ਤੁਸੀਂ ਗੱਲ ਕਰ ਰਹੇ ਹੋ ਨਾ ਸਰਪੰਚ ਦੀ ਜਾਂ ਇਲੈਕਸ਼ਨ ਦੀ, ਸਬਜੈਕਟਿਵ ਦੀ, ਐਕਟ ਦੀ, ਇਹ ਆਉਂਦੀ ਹੈ ਗੱਲ ਬਠਿੰਡੇ ਨੂੰ, ਮਾਨਸਾ ਨੂੰ ਪਛੜਿਆ ਕਿਉਂ ਕਹਿੰਦੇ ਆ?
ਹਾਂ ਹਾਂ ਹਾਂ,
ਸਿਰਫ ਐਜੂਕੇਸ਼ਨ ਤੋਂ ਬਿਨਾਂ ਕਹਿੰਦੇ ਆ।
ਹੁਣ ਤਾਂ ਬਹੁਤ ਕੁਝ ਹੋ ਗਿਆ ਆਪਣੇ।
ਅਸੀਂ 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 ਕੀ ਚਾਹੁੰਦੇ ਆ, ਸਾਡੇ ਜਿਹੜੇ ਪੜ੍ਹੇ ਲਿਖੇ ਲੋਕ ਹੈ ਉਹ ਸਰਪੰਚ ਇਲੈਕਸ਼ਨ 'ਚ ਉੱਠਦੇ ਨਹੀਂਗੇ।
ਹੂੰ ਹੂੰ ਉੱਠਦੇ ਨਹੀਂ। ਹਾਂ। ਹੂੰ ਹੂੰ
ਉਹ ਜਾਂ ਤਾਂ ਬਿਜ਼ਨਸ ਕਰਦੇ ਆ ਜਾਂ ਉਹ ਨੌਕਰੀ ਕਰਦੇ ਆ।
ਹੂੰ ਹੂੰ
ਸਾਡੇ ਜਿਹੜੇ ਲੀਡਰ ਹੈ ਸਰਪੰਚੀ 'ਚ ਉਹ ਭਾਗ ਲੈਂਦੇ ਆ। ਤੁਸੀਂ ਇਹ ਦੱਸੋ, ਤੁਸੀਂ ਤਜਰਬਾ ਕਰਿਆ, ਜਿਹੜੇ ਪਿਛਲੇ ਸਾਲਾਂ ਸਰਪੰਚ ਰਹੇ ਆ ਉਹ ਕਿੰਨੇ ਪੜ੍ਹੇ ਲਿਖੇ ਸੀਗੇ?
ਹੂੰ ਹੂੰ
ਅਸੀਂ ਠਾਉਣਾ ਹੀ ਜਾ ਕੇ ਉਹਨਾਂ ਨੂੰ ਐ ਵੀ ਸਰਪੰਚੀ ਅਸੀਂ ਕਰਾਂਗੇ ਤੇ ਸਰਪੰਚ ਠਾਵਾਂਗੇ ਉਹਨਾਂ ਨੂੰ ਜਿਹੜੇ ਅਨਪੜ੍ਹ ਹੈ, ਮੂਕਾ ਬਣਾਵਾਂਗੇ, ਭਾਵੇਂ ਤਾਂ ਉਹਨੂੰ ਥੱਲੇ ਵਿਛਾ ਲਓ, ਭਾਵੇਂ ਤੇੜ ਬੰਨ੍ਹ ਲਓ ਤੇ ਭਾਵੇਂ ਸਿਰ ਤੇ ਬੰਨ੍ਹ ਲਓ।
ਹੂੰ ਹਾਂ ਹਾਂ ਹੂੰ ਜਿਵੇਂ ਲੋੜ ਲੱਗਾ ਵਰਤਾਂਗੇ।
ਅਸੀਂ ਜਿਵੇਂ ਲੋੜ ਆ ਗਿਆ ਉਵੇਂ ਵਰਤਾਂਗੇ, ਜਿੱਥੇ ਜਿੱਥੇ ਸਾਨੂੰ ਲੋੜ ਹੋਈ। ਜੇ ਥੱਲੇ ਵਿਛਾਉਣ ਦੀ ਲੋੜ ਆ ਥੱਲੇ ਵਿਛਾ ਲਾਂਗੇ, ਜੇ ਮੋਢੇ ਰੱਖਣੇ ਤਾਂ ਮੋਢੇ ਰੱਖ ਲਾਂਗੇ, ਤੇੜ ਦੀ ਲੋੜ ਆ ਤੇੜ ਬੰਨ੍ਹ ਲਾਂਗੇ, ਸਿਰ ਤੇ ਲੋੜ ਆ ਸਿਰ ਤੇ ਬੰਨ੍ਹ ਲਾਂਗੇ।
ਹੂੰ ਹੂੰ ਹੂੰ
ਇਹ ਸਰਪੰਚ ਜਿਹੜਾ ਇਸ ਤਰ੍ਹਾਂ ਦੇ ਲੋਕ ਬਣਾਉਂਦੇ ਆ।
ਹੁਣ ਫਿਰ ਜੇ ਆਪਾਂ ਹੁਣ ਚਲੋ ਨੇੜੇ ਹੀ ਆਪਾਂ ਗੱਲ ਨੂੰ ਮੁਕਾਉਣੇ ਆ ਵੀ ਜਿਵੇਂ ਮਾਹੌਲ ਹੈਗਾ, ਮੈਂ ਹੁਣ ਮਤਲਬ ਦਸ ਬਾਰਾਂ ਸਾਲਾਂ ਤੋਂ ਪੱਤਰਕਾਰੀ ਲਾਈਨ 'ਚ ਹਾਂ, ਤਾਂ ਹੁਣ ਉਹ ਅਵੇਅਰਨੈਸ ਆਈ ਨਹੀਂ, ਬਹੁਤ ਘੱਟ ਹੈਗੀ ਆ ਵੀ ਠੀਕ ਹੈ, ਪਿਛਲੇ ਸਾਲਾਂ ਨਾਲ ਕੁਝ ਬਦਲਿਆ ਹੈਗਾ, ਕੁਝ ਨੌਜਵਾਨ, ਮਤਲਬ ਇਹ ਕਿਵੇਂ ਹੋ ਸਕਦਾ ਵੀ?
ਇਹਦੇ ਤੇ ਮੈਂ ਮੈਂ ਦੱਸਦਾ, ਇਹ ਤੈਨੂੰ ਮੈਂ ਦੱਸਦਾ, ਇਹਦੇ ਤੇ ਨਹੀਂ ਆ ਸਕਦਾ ਜਿੰਨਾ ਚਿਰ ਤੁਸੀਂ ਵੱਡੇ ਇਲੈਕਟ੍ਰੀਕਲ ਮੀਡੀਆ, ਪ੍ਰਿੰਟ ਮੀਡੀਆ ਗੱਲ ਨਹੀਂ ਕਰਦਾ, ਪ੍ਰਿੰਟ ਮੀਡੀਆ ਖਤਮ ਹੋ ਗਿਆ,
ਹੂੰ ਹੂੰ ਹੂੰ
ਇਲੈਕਟ੍ਰੀਕਲ ਮੀਡੀਆ ਜਾਂ ਟੀਵੀ ਵੀ ਮੰਨ ਲਓ ਵੀਹ ਪਰਸੈਂਟ ਰਹਿ ਗਿਆ। ਹੁਣ ਆ ਗਿਆ ਸੋਸ਼ਲ ਮੀਡੀਆ, ਜਿਨ੍ਹਾਂ ਦੇ ਦੂਜੇ ਚੈਨਲ ਹੈ ਸੋਸ਼ਲ ਮੀਡੀਆ ਤੇ, ਉਹ ਅੱਗੇ ਆਉਣ, ਉਹ ਇਸ ਚੀਜ਼ ਨੂੰ ਆਵਾਜ਼ ਉਠਾਉਣ, ਜਿਵੇਂ ਪ੍ਰੋ ਪੰਜਾਬ ਹੈ, ਮੱਕੜ ਹੈ, ਆਰ ਐਮ ਬੀ ਹੈ, ਲੋਕ ਆਵਾਜ਼ ਮਨਿੰਦਰ ਸਿੱਧੂ ਆਪਣਾ ਹੈ ਨਾ, ਜਿਹਨਾਂ ਨੂੰ ਥਲੀ ਹੈ, ਇਹ ਪੰਜ ਸੱਤ ਬੰਦੇ ਆ ਜਿਹੜੇ ਇਸ ਚੀਜ਼ ਨੂੰ ਅੱਗੇ ਲਿਆ ਸਕਦੇ ਆ।
ਹੂੰ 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 ਹੂੰ
ਜੇ ਇਹ ਅੱਗੇ ਚਾਹਣ ਤਾਂ ਇਹ ਕੋਈ ਵੱਡੀ ਗੱਲ ਨਹੀਂ ਗੀ, ਬਹੁਤ ਛੇਤੀ ਅੱਗੇ ਆ ਸਕਦਾ ਇਹ ਲੋਕ ਰਾਜ ਜਿਹੜਾ ਪੰਚਾਇਤੀ ਰਾਜ ਹੈ, ਇਹਨੂੰ ਇਹ ਚੁੱਕਣ ਆਪਣੇ ਮੀਡੀਆ ਤੇ।
ਹੂੰ ਹੂੰ
ਇਹ ਚਾਰ ਪੰਜ ਜਣੇ ਮੈਂ ਫਿਰ ਲੈਣ ਵਾਲੇ ਨੇ, ਆਪਣੇ ਜਸ ਗਰੇਵਾਲ ਹੈ, ਮੱਕੜ ਸਾਹਿਬ ਹੈ, ਥਲੀ ਹੈ, ਮਨਿੰਦਰ ਹੈ, ਤਾਂ ਇਹਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ।
ਹੂੰ ਮਤਲਬ ਜਿਹੜੀ ਸੋਸ਼ਲ ਮੀਡੀਆ ਚੰਗੀ ਟੀਮ ਕੰਮ ਕਰਦੀ, ਪੰਜਾਬ ਪੱਖੀ ਕੰਮ ਕਰਦੀ ਹੈ।
ਸੋਸ਼ਲ ਮੀਡੀਆ ਦੀ ਜਿਹੜੀ ਚੰਗੀ ਟੀਮ ਹੈ, ਪੰਜਾਬ ਪੱਖੀ, ਇਹ ਇਹ ਸਾਰੇ ਪੰਜਾਬ ਪੱਖੀ ਕੰਮ ਕਰਨ ਵਾਲੇ ਬੰਦੇ ਹੈਗੇ ਆ।
ਹੂੰ ਹੂੰ ਹੂੰ
ਤੇ ਮੈਂ ਇਹਨਾਂ ਨੂੰ ਬੇਨਤੀ ਵੀ ਕਰੂੰਗਾ ਵੀ ਇਹ ਜ਼ਰੂਰ ਇਸ ਚੀਜ਼ ਨੂੰ ਅੱਗੇ ਲੈ ਕੇ ਆਉਣ।
ਹੂੰ ਤਾਂ ਹੀ ਫਿਰ ਅਵੇਅਰਨੈਸ ਆ ਸਕਦੀ ਹੈ, ਕਿਉਂਕਿ ਹੁਣ ਤਾਂ ਹਾਲਾਤ ਸਰਪੰਚਾਂ ਦੇ ਇਸ ਤਰ੍ਹਾਂ ਦੇ ਆ, ਮੈਂਬਰਾਂ ਦਾ ਛੱਡੋ, ਉਹ ਤਾਂ ਬਾਅਦ ਦੀ ਗੱਲ ਹੈ, ਵੀ ਸਰਪੰਚਾਂ ਨੂੰ ਜਿਹੜੀ ਸਮਝ ਉਸ ਲੈਵਲ ਦੀ ਨਹੀਂ ਬਣ ਸਕੀ ਜਿਹੜੀ ਚਾਹੀਦੀ ਹੈ, ਜਿਹਦੇ ਕਰਕੇ ਪੰਜਾਬ ਤਰੱਕੀ ਕਰੇ। ਤਾਮਿਲਨਾਡੂ 'ਚ ਤਾਂ ਅਜਿਹੇ ਪਿੰਡ ਹੈ ਜਿਹੜੇ ਆਪਦੀ ਬਿਜਲੀ ਬਣਾ ਕੇ ਸਟੋਰ ਕਰਕੇ ਵੇਚਦੇ ਆ। ਐਸੇ ਪਿੰਡ ਵੀ ਹੈ ਤਾਮਿਲਨਾਡੂ ਦੇ ਵਿੱਚ ਜਿੱਥੇ ਤੁਹਾਨੂੰ ਜਾਣ ਦੀ ਟਿਕਟ ਲੱਗਦੀ ਹੈ। ਉਸ ਪੱਧਰ ਤੇ ਤਾਂ ਬਣੇ ਹੀ ਨਹੀਂ ਕਿਸੇ ਪਿੰਡ 'ਚ। ਕੋਈ ਪਿੰਡ ਆ ਬਠਿੰਡੇ 'ਚ ਹੀ ਆਪਾਂ ਲਾ ਲਈਏ ਵੀ ਬਠਿੰਡਾ ਬਲਾਕ 'ਚ ਬੱਤੀ ਪਿੰਡਾਂ 'ਚ ਕੋਈ ਪਿੰਡ ਹੋਊ ਜਿੱਥੇ ਸਾਰੀਆਂ ਸੜਕਾਂ ਬਣੀਆਂ, ਨਾਲੀਆਂ ਦਾ ਠੀਕ ਠਾਕ ਹੈ।
ਨਹੀਂ, ਨਾਲੀਆਂ ਤਾਂ ਨਹੀਂ ਨਾ ਬਣਦੀਆਂ, ਨਾਲੀਆਂ ਤਾਂ ਬਣਦੀਆਂ ਐ, ਉਹ ਅਗਲੇ ਸਾਲ ਉੱਚੀ ਹੋ ਜਾਂਦੀ ਹੈ, ਫਿਰ ਦੂਜੀ ਹੋ ਜਾਂਦੀ ਹੈ, ਗਲੀ ਬਣਦੀਆਂ।
ਨਹੀਂ, ਹਾਂ ਹਾਂ, ਉਹਦੇ ਉੱਚੀ ਹੋ ਜਾਂਦੀ ਵੀ ਮੰਨ ਲਓ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ, ਵਿਜ਼ਨ ਨਹੀਂ, ਵਿਜ਼ਨ ਨਹੀਂ, ਬਿਲਕੁਲ ਵਿਜ਼ਨ ਨਹੀਂ।
ਵਿਜ਼ਨ ਵਿਜ਼ਨ ਨਹੀਂ ਨਾ ਇਹਨਾਂ ਦਾ, ਵਿਜ਼ਨ ਨਹੀਂ। ਪ੍ਰੋਬਲਮ ਕਿੱਥੇ? ਵਿਜ਼ਨ ਨਹੀਂ ਇਹਨਾਂ ਦਾ।
ਹਾਂ
ਜਿੰਨਾ ਚਿਰ ਵਿਜ਼ਨ ਨਹੀਂ, ਤਾਂ ਐਂ ਭਾਵੇਂ ਅਗਲੇ ਅਗਲੇ ਅੱਸੀ ਸਾਲ ਹੋਰ ਟੱਪ ਜਾਣ,
ਹਾਂ, ਆਰ ਓ ਸੀਗੇ ਪਿੰਡਾਂ 'ਚ ਆਪਣੇ ਤੁਸੀਂ ਬੰਦ ਬੰਦ ਹੋ ਗਏ।
ਬਸ ਸਾਰੇ ਬੰਦ ਪਏ ਆ। ਵਿਜ਼ਨ ਨਹੀਂ ਸੀਗਾ।
ਕੋਈ ਲਾਇਬ੍ਰੇਰੀ ਆਪਣੇ ਫਾਜ਼ਿਲਕਾ ਡੰਗਰ ਖੇੜਾ ਪਿੰਡ ਹੈ, ਉਹਦੇ 'ਚ ਛੋਟਾ ਜਿਹਾ ਪਿੰਡ ਹੈ, ਢਾਈ ਸੌ ਮੁਲਾਜ਼ਮ ਲੱਗਾ, ਪਿੱਛੇ ਭਰਤੀ ਟੀਚਰਾਂ ਦੀ ਆਈ ਸੀ ਲਗਭਗ ਹਾਂ, ਇੱਕੋ ਪਿੰਡ ਦੇ ਹੋਣੇ, ਜ਼ਿਲ੍ਹੇ 'ਚ ਨਹੀਂ ਲੱਗੇ, ਬਠਿੰਡੇ ਜ਼ਿਲ੍ਹੇ 'ਚ ਨਹੀਂ ਹੋਣੇ ਲੱਗੇ।
ਚੌਦਾਂ ਸੀ, ਇੱਕੋ ਪਿੰਡ ਵਿੱਚ, ਹਾਂ ਹਾਂ ਹਾਂ, ਇੱਕੋ ਪਿੰਡ ਦੇ ਸੀ।
ਉਹਦੇ ਕੀ ਹੈ ਵੀ ਉਹਨਾਂ ਨੇ ਲਾਇਬ੍ਰੇਰੀਆਂ ਖੋਲ੍ਹੀਆਂ ਤੇ ਰਾਜਸਥਾਨ ਦੇ ਪਛੜੇ ਪਿੰਡਾਂ, ਮੈਂ ਸੋਚਦਾ ਵੀ ਪੰਜਾਬ ਯਾਰ ਡਿਵੈਲਪ ਹੈ, ਇਹਨਾਂ ਕੋਲ ਪੈਸਿਆਂ ਦੀ ਵੀ ਕਮੀ ਨਹੀਂ ਪੰਜਾਬ ਕੋਲੇ, ਫਿਰ ਵੀ ਉਹ ਲਾਇਬ੍ਰੇਰੀਆਂ ਵੱਲ, ਖੇਡਾਂ ਵੱਲ ਓਨਾ ਧਿਆਨ ਨਹੀਂ ਹੈਗਾ ਜਿੰਨਾ ਵੀ ਹੋਣਾ ਚਾਹੀਦਾ।
ਦੂਜਾ ਇੱਕ ਲਾਸਟ ਤੇ ਨਾ ਆਪਾਂ ਇਹਨੂੰ ਗੱਲ ਨੂੰ ਜੇ ਕਲੋਜ਼ ਕਰੀਏ ਇਸ ਗੱਲ ਤੇ ਵੀ ਜਿੰਨਾ ਚਿਰ ਚੰਗੇ ਲੋਕ,
ਹਾਂ। ਹੂੰ ਹੂੰ
ਅਸੀਂ ਕਹਿੰਦੇ ਸੁਧਰੂ ਕਿਵੇਂ, ਅਸੀਂ ਚੰਗੇ ਲੋਕ ਤਾਂ ਰਾਜਨੀਤੀ 'ਚ ਆਉਣਾ ਨਹੀਂ ਚਾਹੁੰਦੇ, ਪੜ੍ਹੇ ਲਿਖੇ, ਤੇ ਜਿਹੜੇ ਦੂਜੇ ਆਉਣਗੇ ਉਹਨਾਂ ਦਾ ਆਹੀ ਕੁਛ ਕਰਨਾ ਹੈ।
ਹਾਂ ਬਿਲਕੁਲ ਬਿਲਕੁਲ। ਹੂੰ ਆਹੀ ਕਰਨਾ ਖਲਾ ਜਦੋਂ।
ਜੇ ਖਲਾ ਹੈ, ਜੇ ਗੰਦਗੀ ਨੂੰ ਸਾਫ਼ ਕਰਨਾ ਹੈ ਤਾਂ ਇਹਦੇ ਵਿੱਚ ਉਤਰਨਾ ਪਊ,
ਹੂੰ ਹੂੰ ਉਤਰਨਾ ਪਊ। ਹੂੰ
ਤੇ ਇਹਦੇ 'ਚ ਅਸੀਂ ਉਤਰਨਾ ਚਾਹੁੰਦੇ ਕਿ ਅਸੀਂ ਕਹਿੰਦੇ ਸਾਡੇ ਪੈਰ ਲਿਬੜਨਗੇ, ਤੇ ਜੇ ਪੈਰ ਨਹੀਂ ਲਿਬੜਦੇ ਤਾਂ ਫਿਰ ਇਹ ਜਿਹੜੀ ਨਾਲੀ ਹੈ ਇਹ ਸਫਾਈ ਹੁੰਦੀ ਨਹੀਂ।
ਹਾਂ, ਸਫਾਈ ਹੁੰਦੀ ਨਹੀਂ।
ਤਾਂ ਇਹ ਜੇ ਚੰਗੇ ਲੋਕ, ਪੜ੍ਹੇ ਲਿਖੇ ਲੋਕ ਆਉਣਗੇ ਤਾਂ ਇਹ ਬਦਲਾਅ ਹੋ ਸਕਦਾ ਹੈ, ਤੇ ਜੇ ਕਹਾਂਗੇ ਅਸੀਂ ਪਾਸੇ ਰਹਿ ਕੇ ਡਾਂਗਾ ਮਾਰ ਕੇ ਸਾਫ਼ ਕਰ ਦਾਂਗੇ ਤਾਂ ਇਹ ਸਾਫ਼ ਨਹੀਂ ਹੋਣਾ ਜੀ।
ਆਏ ਹੋਣਾ। ਚਲੋ, ਧੰਨਵਾਦ ਜੀ।
ਬਹੁਤ ਬਹੁਤ ਜੀ।
ਅਸੀਂ ਗੱਲਬਾਤ ਕਰ ਰਹੇ ਸੀਗੇ ਪੰਚਾਇਤੀ ਰਾਜ ਐਕਟ ਬਾਰੇ, ਮੰਨ ਲਓ ਸਰਪੰਚ ਕਿਵੇਂ ਬਣੇ, ਪੰਚਾਇਤ ਦੇ ਕੀ ਰੋਲ ਹੈ, ਬਹੁਤ ਵੱਡੀ ਪਾਵਰ ਹੁੰਦੀ ਹੈ ਆਪਣੇ ਆਪ 'ਚ। ਸਰਦਾਰ ਸੁਖਵਿੰਦਰ ਸਿੰਘ ਸਾਡੇ ਨਾਲ ਸੀਗੇ ਤੇ ਅੱਜ ਇਹੀ ਗੱਲਬਾਤ ਹੈ, ਫਿਰ ਕਿਸੇ ਹੋਰ ਵਿਸ਼ੇ ਨੂੰ ਲੈ ਕੇ ਗੱਲਬਾਤ ਜ਼ਰੂਰ ਅੱਗੇ ਵਧਾਵਾਂਗੇ। ਧੰਨਵਾਦ।